ਪਿਆਰੇ ਦੋਸਤੋ, SATPAL Singh ਲੌਂਗੋਦੇਵਾ ਵੱਲੋਂ ਪਿਆਰ ਸਹਿਤ ਗੁਰੂ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿਛਲੀ ਵੀਡੀਓ 'ਚ ਆਪਾਂ ਇਹੀ ਜ਼ਿਕਰ ਕੀਤਾ ਸੀ ਕਿ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਦੁਨੀਆ ਦੁਨੀਆ ਦੇ ਇਤਿਹਾਸ ਦੇ ਵਿੱਚ ਇੱਕ ਵਿਲੱਖਣ ਦਰਜਾ ਰੱਖਣ ਵਾਲੀ ਇਹ ਧਰਤੀ, ਜਿਸ ਦੇ ਹਰ ਕੋਨੇ 'ਚੋਂ ਸਾਡੇ ਗੁਰੂ ਸਾਹਿਬਾਨਾਂ ਦੇ ਵੱਲੋਂ ਸਾਡਾ ਕਿਰਦਾਰ, ਸਾਡੀ ਦਿਆਨਦਾਰੀ, ਸਾਡਾ ਦਾਨੀ ਹੋਣ ਦਾ ਸੁਭਾਅ ਤੇ ਗੁਰਬਾਣੀ ਦੀ ਖੁਸ਼ਬੂ ਹਰ ਕੋਨੇ 'ਚੋਂ ਆਉਂਦੀ ਆ, ਹਰ ਕੋਨੇ ਵਿੱਚ ਇਹ ਮਹਿਕ ਫੈਲੀ ਹੋਈ ਆ। ਪਰ ਇੱਥੇ ਰਹਿਣ ਵਾਲੇ ਲੋਕ, ਇਸ ਧਰਤੀ ਦੇ ਦੇਵਤੇ, ਦੇਵਤਿਆਂ ਦੇ ਵਜੋਂ ਇਹ ਜਾਣੀ ਜਾਂਦੀ ਧਰਤੀ, ਇੱਥੇ ਰਹਿਣ ਵਾਲੇ ਲੋਕਾਂ ਦੇ ਕਿਰਦਾਰ ਇੰਨੇ ਕਿਉਂ ਡਿੱਗ ਗਏ, ਗੱਲ ਆਪਾਂ ਇਹ ਕਰਨੀ ਅੱਜ। ਪਿਛਲੇ ਦਿਨੀ ਇੱਕ ਲੁਧਿਆਣੇ ਦੇ ਵਿੱਚ ਇੱਕ ਪਤੀ ਵੱਲੋਂ ਆਪਣੀ ਪਤਨੀ ਨੂੰ ਐਡੀ ਦਰਦਨਾਕ ਮੌਤ ਦਿੱਤੀ ਗਈ, ਉਹਦੇ ਟੋਟੇ ਕਰਾਏ ਗਏ ਫਿਰੌਤੀ ਦੇ ਕੇ। ਕੀ ਹੋ ਗਿਆ ਯਾਰ ਸਾਡੇ ਪੰਜਾਬ ਨੂੰ? ਇੰਨਾ ਖੂਨ ਸਾਡਾ ਕਿਉਂ ਮਾੜਾ ਹੋ ਗਿਆ? ਕਿਉਂਕਿ ਇਹਦੇ ਵਿੱਚ ਕੁਛ ਕਸੂਰ ਸਾਡਾ ਵੀ ਆ, ਕਿਉਂਕਿ ਅਸੀਂ ਪਤਾ ਨਹੀਂ ਤਾਂ ਸਾਡੀ ਸਮਝਣ ਦੀ ਸਮਰੱਥਾ ਜਾਂ ਜਿਹੜੀ ਸਾਡੀ ਸਮਝ ਹੈ ਉਹ ਇਸ ਲੈਵਲ ਤੇ ਚਲੀ ਗਈ ਆ ਕਿ ਅੱਜ ਦੇ ਜਿਹੜੇ ਮੁੱਦੇ ਆ, ਜਿੰਨੇ ਵੀ ਆ ਸੋਸ਼ਲ ਮੀਡੀਆ ਉੱਤੇ ਚੱਲਦੇ ਆ, ਕੋਈ ਕਿਸੇ ਨੂੰ ਪ੍ਰਮੋਟ ਕਰੀ ਜਾਂਦਾ, ਕੋਈ ਮੰਦਬੁੱਧੀਆਂ ਨੂੰ ਪ੍ਰਮੋਟ ਕਰੀ ਜਾਂਦਾ, ਦੁਨੀਆ ਉਹਨਾਂ ਦੇ ਮਗਰ ਉਲਟੀ ਫਿਰਦੀ ਹੈ। ਚੰਗੀ ਗੱਲ ਇਸ ਕਰਕੇ ਨਹੀਂ ਕੋਈ ਕਰਦਾ, ਚੰਗਾ ਸੰਗੀਤ ਚੰਗੀ ਇਸ ਕਰਕੇ ਨਹੀਂ ਗਾਇਆ ਜਾ ਰਿਹਾ ਕਿਉਂਕਿ ਉਹਦੇ ਸਰੋਤੇ ਬਹੁਤ ਘੱਟ ਰਹਿ ਗਏ ਆ, ਉਹਨੂੰ ਸਮਝਣ ਵਾਲੇ, ਉਹਨੂੰ ਸੁਣਨ ਵਾਲੇ ਬਹੁਤ ਘੱਟ ਰਹਿ ਗਏ ਆ। ਜਿੱਥੇ ਫਿਰ ਗੁਣਾਂ ਦੀ ਕਦਰ ਘੱਟ ਜਾਵੇ, ਔਗੁਣਾਂ ਦੀ ਕਦਰ ਵੱਧ ਜਾਵੇ, ਉੱਥੇ ਫਿਰ ਕਿਸੇ ਨੂੰ ਦੋਸ਼ ਦੇਣ ਨਾਲੋਂ ਆਪਾਂ ਨੂੰ ਆਪਣੇ ਵੱਲ ਝਾਤੀ ਮਾਰਨੀ ਚਾਹੀਦੀ। ਮੈਂ ਅੱਗੇ ਵੀ ਕਹਿੰਦਾ ਨਾ ਵੀ ਜਿਸ ਕੌਮ ਨੂੰ ਸਾਡੇ ਰਹਿਬਰ, ਸਾਡੇ ਗੁਰੂ ਸਾਹਿਬਾਨ ਗਿਆਨ ਰੂਪੀ ਗੁਰੂ ਬਖਸ਼ ਕੇ ਗਏ ਹੁਣ, ਜਿਨ੍ਹਾਂ ਦਾ ਗੁਰੂ ਹੀ ਗਿਆਨ ਹੋਵੇ, ਉਹ ਕੌਮ ਇੰਨੀ ਅਗਿਆਨੀ ਹੋ ਗਈ, ਸਮਝ ਤੋਂ ਪਰੇ ਆ। ਮਾਇਆ ਦੇ ਜਾਲ ਦੇ ਵਿੱਚ, ਲਾਲਚ ਦੇ ਜਾਲ ਦੇ ਵਿੱਚ ਫਸੇ ਹੋਏ ਅਸੀਂ ਲੋਕ, ਜਿੱਦਣ ਅਸੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੁਰਬਾਣੀ ਨੂੰ ਸਮਝਣ ਲੱਗ ਗਏ, ਬਸ ਖੇਡ ਇੰਨੀ ਕੀ ਹੈ। ਗੁਰੂ ਸਾਹਿਬ ਜਦੋਂ ਸਿੱਧ ਗੋਸ਼ਟ ਦੇ ਵਿੱਚ ਪੜ੍ਹਦੇ ਆ ਤੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਆ ਵੀ ਗਹੁ ਕਰ ਪਕਰੀ ਨਾ ਆਈ ਹਾਥ, ਪ੍ਰੀਤ ਕਰੀ ਚਾਲੀ ਨਹੀਂ ਸਾਥ, ਕਹੋ ਨਾਨਕ ਜਬ ਤਿਆਗ ਦਈ ਤਬ ਇਹ ਚਰਨੀ ਆਏ ਪਈ। ਇੰਨੀ ਖੇਡ ਹੀ ਆ ਮਿੱਤਰੋ। ਹਰ ਬੰਦਾ ਦੁਨੀਆ ਦਾ ਇਹ ਸੋਚਦਾ ਵੀ ਗਹੁ ਕਰ ਪਕੜੀ, ਵੀ ਇਹਨੂੰ ਮੈਂ ਬੜੇ ਧਿਆਨ ਨਾਲ, ਵੀ ਦੁਨੀਆ ਭਰ ਦੀ ਮਾਇਆ, ਦੁਨੀਆ ਭਰ ਦੀ ਜਾਇਦਾਦ ਮੇਰੀ ਝੋਲੀ ਦੇ ਵਿੱਚ ਆ ਕੇ ਸਿਮਟ ਜਾਵੇ, ਪਰ ਇਹ ਹੱਥ 'ਚ ਨਹੀਂ ਆਉਂਦੀ, ਨਹੀਂ ਆਉਣੀ, ਇਹ ਭੁਲੇਖੇ 'ਚ ਆਪਾਂ।
ਪਰੇ ਤੋਂ ਪਰੇ ਦੁਨੀਆ ਪਈ ਆ। ਕਿਉਂਕਿ ਉਹ ਇਹ ਬੰਦਾ ਉਦੋਂ ਗੱਲਾਂ ਕਰਦਾ, ਉਦੋਂ ਇਹੋ ਜਿਹੇ ਖਿਆਲ ਦਿਮਾਗ ਵਿੱਚ ਆਉਂਦੇ ਆ ਜਦੋਂ ਗਿਆਨ ਰੂਪੀ ਸੂਰਜ ਵੱਲ ਪਿੱਠ ਹੁੰਦੀ ਆ। ਜਦੋਂ ਸੂਰਜ ਵੱਲ ਪਿੱਠ ਹੁੰਦੀ ਤੇ ਪਰਛਾਵਾਂ ਅੱਗੇ ਅੱਗੇ ਚੱਲਦਾ, ਜਿੰਨਾ ਕੁ ਉਹਨੂੰ ਫੜਨ ਦੀ ਕੋਸ਼ਿਸ਼ ਕਰੋਗੇ ਉਨਾ ਹੀ ਫੇਰ ਅੱਗੇ ਨਿਕਲ ਜੂਗਾ। ਪਰ ਜਦੋਂ ਗਿਆਨ ਰੂਪੀ ਸੂਰਜ ਦੀ ਤਰਫ ਨੂੰ ਮੂੰਹ ਹੋ ਗਿਆ, ਫਿਰ ਪਰਛਾਵਾਂ ਜਿਹੜਾ ਤੁਹਾਡੇ ਪਿੱਛੇ ਪਿੱਛੇ ਚੱਲ ਪੈਂਦਾ, ਉਹਨੂੰ ਫੜਨ ਦੀ ਲੋੜ ਨਹੀਂ ਫਿਰ ਪੈਂਦੀ। ਗਉ ਕਰ ਪਕੜੀ ਨਾ ਆਈ ਹਾਥ, ਫਿਰ ਉਹਨੂੰ ਫੜਨ ਦੀ ਲੋੜ ਨਹੀਂ, ਫਿਰ ਉਹ ਪਰਛਾਵਾਂ ਤੁਹਾਡੇ ਪਿੱਛੇ ਚੱਲਦਾ ਹੈ। ਕਿਉਂ ਚੱਲੂਗਾ? ਜਦੋਂ ਮੂੰਹ ਸੂਰਜ ਦੀ ਤਰਫ ਨੂੰ ਹੋ ਗਿਆ। ਸੂਰਜ ਦਾ ਮਤਲਬ ਗਿਆਨ ਰੂਪੀ ਸੂਰਜ। ਹਜੇ ਅਸੀਂ ਪਿੱਠ ਕਰੀ ਖੜੇ ਹਾਂ, ਤਾਂ ਅਸੀਂ ਭਟਕੇ ਫਿਰਦੇ ਹਾਂ, ਤਾਂ ਭੱਜੇ ਫਿਰਦੇ ਹਾਂ। ਦੂਸਰੀ ਗੱਲ, ਪ੍ਰੀਤ ਕਰੀ ਚਾਲੀ ਨਹੀਂ ਸਾਥ। ਕਹਿੰਦੇ ਦੁਨੀਆ ਦੇ ਵਿੱਚ ਉਹਦੇ ਵਾਸਤੋਂ, ਬੰਦੇ ਵਾਸਤੇ ਸਭ ਤੋਂ ਕੀਮਤੀ ਚੀਜ਼ ਉਹਦਾ ਬੱਚਾ ਹੁੰਦਾ, ਪਰ ਬੰਦਾ ਚੌਵੀ ਘੰਟੇ ਆਪਣੇ ਬੱਚੇ ਨੂੰ ਨਹੀਂ ਚੱਕ ਸਕਦਾ। ਪਰ ਪਰਸ ਹਰੇਕ ਦਾ ਦਿਲ ਨਾਲ ਲਾ ਕੇ ਰੱਖਿਆ ਹੁੰਦਾ। ਰਾਤ ਨੂੰ ਵੀ ਕਿਤੇ ਚਲੇ ਗਏ ਤੇ ਸਿਰਹਾਣੇ ਥੱਲੇ ਜੇ ਰੱਖਿਆ ਤੇ ਦਸ ਵਾਰੀ ਬੰਦਾ ਉੱਠ ਕੇ ਚੈੱਕ ਕਰਦਾ ਵੀ ਪਿਆ। ਪ੍ਰੀਤ ਇੰਨੀ ਆ, ਪਰ ਪਤਾ ਸਾਥ ਕੁਛ ਨਹੀਂ ਜਾਣਾ। ਸਾਥ ਜਾਣਾ ਜੋ ਇੱਥੇ ਕਰਮ ਕਰ ਰਹੇ ਆ, ਇਹ ਪੰਡਾਂ ਬੰਨ੍ਹ ਕੇ ਲਿਜਾਣੀਆਂ, ਆਹ ਪੰਡਾਂ ਨਹੀਂ ਲਿਜਾਣੀਆਂ। ਪ੍ਰੀਤ ਕਰੀ ਕਿੰਨੀ ਮਰਜ਼ੀ ਇਹਦੇ ਨਾਲ ਮਾਇਆ ਪ੍ਰੀਤ ਕਰ ਲੈ, ਇਸ ਚੀਜ਼ ਨਾਲ ਨਾਲ ਨਹੀਂ ਜਾਣਾ ਕੱਖ ਵੀ। ਇੰਨੀ ਖੇਡ ਹੀ ਆ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜਦੋਂ ਇਹ ਤਿਆਗ ਇਹਦਾ ਮੈਂ ਤਿਆਗ ਹੀ ਦਿੱਤਾ ਵੀ ਛੱਡ ਹੀ ਦਿੱਤਾ, ਖਿਆਲ ਹੀ ਛੱਡਤਾ ਵੀ ਰੋਟੀ ਖਾਣੀ ਹੈ, ਕੱਪੜਾ ਚਾਹੀਦਾ ਤਨ ਢੱਕਣ ਵਾਸਤੇ, ਛੱਤ ਚਾਹੀਦੀ ਆ ਸਿਰ ਢੱਕਣ ਵਾਸਤੇ, ਤੇ ਦੋ ਫੁਲਕੇ ਚਾਹੀਦੇ ਆ ਢਿੱਡ ਭਰਨ ਵਾਸਤੇ। ਫਿਰ ਇੰਨੀ ਕੁ ਖੇਡ ਆ ਜਿਹਦੇ ਸਮਝ ਆ ਗਈ ਨਾ, ਸਮਝ ਲਓ ਉਹ ਦੁਨੀਆ ਤੋਂ ਤਰ ਗਿਆ। ਮੈਂ ਮੈਨੂੰ ਵੀ ਲੱਗਦਾ ਸੀ ਜਦੋਂ ਮੈਂ ਇਹ ਜ਼ਿੰਦਗੀ ਜੀ ਛੱਡ ਕੇ ਆਇਆ ਵੀ ਯਾਰ ਕੀ ਕਰਾਂਗੇ, ਪਤਾ ਨਹੀਂ ਕੀ ਹੋਊਗਾ, ਪਰ ਨਹੀਂ, ਜਿਵੇਂ ਜਿਵੇਂ ਸੱਚ ਦੇ ਨਾਲ ਜੁੜਦੇ ਗਏ, ਜਿਵੇਂ ਜਿਵੇਂ ਉਸ ਪਾਸੇ ਨੂੰ ਵੱਧਦੇ ਗਏ, ਇਹ ਖਿਆਲ ਹੀ ਹੋਰ ਪਾਸੇ ਨੂੰ ਨਿਕਲ ਗਏ, ਰਾਹ ਹੀ ਹੋਰ ਆ ਗਿਆ ਅੱਗੇ, ਜ਼ਿੰਦਗੀ ਜਿਉਣ ਦਾ ਢੰਗ ਹੀ ਬਦਲ ਗਿਆ। ਹੁਣ ਵੀਰੋ ਅੱਜ ਆਪਾਂ ਗੱਲ ਕਰਦੇ ਹਾਂ, ਮੈਨੂੰ ਵੀਰੋ ਪਿਛਲੀ ਵੀਡੀਓ ਜਿਹੜੀ ਆਪਾਂ ਜਿਹੜੀ ਬੇਅਦਬੀ ਹੋਈ ਆ ਉੱਥੇ ਗੁਰਦੁਆਰਾ ਸ਼ੀਸ਼ ਮਹਿਲ ਨਾਨਕਸਰ, ਉੱਥੇ ਮੈਨੂੰ ਕਮੈਂਟ ਵੀ ਕਈ ਵੀਰਾਂ ਦੇ ਆਏ, ਫੋਨ ਵੀ ਆਏ ਵੀ ਤੁਸੀਂ ਨਾਨਕਸਰ ਦਾ ਨਾਂ ਕਿਉਂ ਲਿਆ। ਹੁਣ ਵੀਰੋ ਜਿਹੜੀ ਦਰਖਾਸਤ ਤੁਸੀਂ ਦਿੱਤੀ ਉੱਥੇ ਜਿਨ੍ਹਾਂ ਨੇ ਦਿੱਤੀ ਆ, ਉਹਦੇ ਵਿੱਚ ਵੀ ਤੁਸੀਂ ਥੱਲੇ ਨਾਨਕਸਰ ਲਿਖਿਆ, ਜੇ ਉੱਥੇ ਤੁਹਾਨੂੰ ਇਤਰਾਜ਼ ਨਹੀਂ ਤੇ ਮੇਰੇ ਕਹਿਣ ਤੇ ਕੀ ਇਤਰਾਜ਼, ਮੈਂ ਕੋਈ ਝੂਠ ਥੋੜ੍ਹੀ ਬੋਲਿਆ। ਵੀਰੋ ਇਹ ਬੇਅਦਬੀ ਜਿਹੜੀ ਹੋਈ ਆ ਗਿਆਰਾਂ ਤਰੀਕ ਦੀ ਹੋਈ ਆ, ਤੇ ਜਿਹੜੇ ਕੁਛ ਤੁਹਾਡੇ ਆ ਠੇਕੇਦਾਰ ਨਵੇਂ ਬਣੇ ਆ ਨਾ ਕੌਮ ਦੇ ਤੇ ਪੰਥ ਦੇ, ਜਿਨ੍ਹਾਂ ਨੂੰ ਤੁਸੀਂ ਹਜੇ ਸਮਝ ਹੀ ਨਹੀਂ ਰਹੇ, ਜਿਨ੍ਹਾਂ ਨੇ ਤੁਹਾਡੀਆਂ ਸੰਸਥਾਵਾਂ ਦੀ ਕਿਰਦਾਰ ਕੁਸ਼ੀ ਕਰਨ ਦਾ ਠੇਕਾ ਚੱਕ ਲਿਆ ਹੁੰਦਾ, ਉਹ ਉਹਨਾਂ ਨੂੰ ਤੁਸੀਂ ਵਾਹ ਵਾਹ ਬੱਲੇ ਬੱਲੇ ਕਰਕੇ ਜਿਹੜਾ ਇਹ ਚੀਜ਼ਾਂ ਇਹ ਤੁਹਾਡੇ ਲਈ ਬੜੀਆਂ ਖਤਰਨਾਕ ਸਿੱਧ ਹੋਣਗੀਆਂ। ਕਾਰਨ ਇਹ ਹੁੰਦਾ ਵੀ ਮਤਰੇਆ ਪੁੱਤ ਮਤਰੇਆ ਹੀ ਹੁੰਦਾ ਤੇ ਆਪਣਾ ਆਪਣਾ ਹੀ ਹੁੰਦਾ।
ਇਹ ਜ਼ਿੰਦਗੀ 'ਚ ਯਾਦ ਰੱਖ ਲਿਓ। ਇਹ ਜਿਹੜੇ ਮਤਰੇਏ ਸਾਡੇ ਧਰਮ 'ਚ ਵੜੇ ਆ ਨਾ, ਸਾਡੀ ਖੇਹ ਉਡਾਉਣ ਲੱਗੇ ਆ, ਉਹਨਾਂ ਤੋਂ ਬਚ ਜਾਓ। ਮੈਂ ਤੁਹਾਨੂੰ ਹੁਣ ਵੀ ਕਹਿੰਦਾ, ਹੁਣ ਇਹਨਾਂ ਦਾ ਪਿਆਰ ਕਿੰਨਾ ਕੁ ਹੈ ਉਹ ਵੀ ਤੁਹਾਨੂੰ ਮੈਂ ਦੋ ਤਿੰਨ ਸਬੂਤ ਦਊਂਗਾ। ਮੈਂ ਗੱਲ ਕਰਦਾ ਸੀ ਆ ਮਹਿਰੋਂ ਵਰਗੇ ਜਿਹੜੇ ਹੋਰ ਆ, ਮੇਰੀ ਮਹਿਰੋਂ ਨਾਲ ਕੋਈ ਲੈਵਲ ਨਹੀਂਗਾ ਮੇਰਾ, ਮੈਂ ਇਹੋ ਜਿਹੇ ਬੰਦੇ ਦਾ ਜ਼ਿਕਰ ਕਰਾਂ। ਮੈਂ ਇਹਦਾ ਜ਼ਿਕਰ ਉਦੋਂ ਕੀਤਾ ਸੀ ਵੀ ਜਿਸ ਦਿਨ ਇਹਨੇ ਉੱਥੇ ਇਕੱਠ ਕਰਕੇ ਕਿਹਾ ਸੀ ਵੀ ਪੁਲਿਸ ਵਾਹ ਲਾ ਲਵੇ ਆਪਦਾ, ਵੀ ਜਿੱਦਣ ਬਾਬਾ ਆ ਗਿਆ ਅਸੀਂ ਝਟਕਾਉਣਾ ਹੀ ਝਟਕਾਉਣਾ। ਤੇ ਇਹ ਦੋਸਤੋ ਉੱਥੇ ਇਹ ਗੱਲ ਕਹਿਣ ਤੋਂ ਪਹਿਲਾਂ ਤਿੰਨ ਦਿਨ ਤਾਂ ਇਹ ਬਾਬੇ ਨੂੰ ਚੱਕੀ ਫਿਰਦਾ ਰਿਹਾ ਨਾਲ ਆਪਦੇ। ਉਹ ਤਿੰਨ ਦਿਨ ਇਹ ਤੋਂ ਝਟਕਾਇਆ ਨਹੀਂ ਗਿਆ, ਉਦੋਂ ਇਹਨੂੰ ਦਰਦ ਨਹੀਂ ਉੱਠਿਆ ਵੀ ਬੇਅਦਬੀ ਦਾ ਤੇ ਧੀਆਂ ਦੀ ਦਰਦ। ਮਤਲਬ ਇਹ ਪਖੰਡੀ ਲੋਕ ਜਿਹੜੇ ਰੋ ਰੋ ਕੇ ਤੁਹਾਨੂੰ ਕੁਝ ਹੋਰ ਦਿਖਾਉਂਦੇ ਆ। ਆ ਗਿਆਰਾਂ ਤਰੀਕ ਦੀ ਇਹ ਬੇਅਦਬੀ ਹੋਈ ਵੀ ਆ ਜਿਹੜੀ ਮੈਂ ਤੁਹਾਨੂੰ ਕੱਲ੍ਹ ਦੱਸੀ ਸੀ ਨਾਨਕਸਰ ਵਾਲੀ। ਹੁਣ ਸੋਮਵਾਰ ਨੂੰ ਵੀਰੋ ਇਹਦੇ ਤੇ ਮੈਂ ਤੁਹਾਨੂੰ ਅਪੀਲ ਕਰੂੰਗਾ ਵੀ ਆਪਾਂ ਜਗਰਾਉਂ ਉੱਥੇ ਜਾ ਕੇ ਪ੍ਰਸ਼ਾਸਨ ਨੂੰ ਵੀ ਮਿਲਾਂਗੇ ਤੇ ਉੱਥੇ ਜਾ ਕੇ ਜਿਹੜਾ ਹੈਗਾ, ਮੈਂ ਪਹਿਲੀ ਗੱਲ ਤਾਂ ਸਾਨੂੰ ਤਾਂ ਅਗਲਾ ਇਹ ਕਹਿੰਦਾ ਵੀ ਤੁਸੀਂ ਕਿਹੜਾ ਸਿੱਖ ਹੋ ਜੀ, ਤੁਸੀਂ ਇਸ ਮੁੱਦੇ ਤੇ ਨਾ ਬੋਲੋ। ਮੈਨੂੰ ਮਾਪਦੰਡ ਦੱਸ ਦਿਓ ਵੀ ਗੁਰਬਾਣੀ ਨਾਲ ਪਿਆਰ ਕਰਨਾ, ਗੁਰਬਾਣੀ ਨੂੰ ਪੜ੍ਹਨਾ, ਗੁਰੂ ਸਾਹਿਬ ਨੇ ਕਿਹੜਾ ਮਾਪਦੰਡ ਤੈਅ ਕੀਤਾ ਵੀ ਫਿਰ ਅਸੀਂ ਉਸ, ਇੱਕ ਇਹੀ ਹੈ ਨਾ ਵੀ ਸਾਡੇ ਕੋਲੇ ਭੇਖ ਹੈ ਨਹੀਂਗਾ, ਤੇ ਜਿਨ੍ਹਾਂ ਕੋਲੇ ਭੇਖ ਆ ਉਹਨਾਂ ਦੇ ਹਾਲਤ ਤੁਸੀਂ ਰੋਜ਼ ਵੇਖ ਲਓ, ਸਟੇਜਾਂ ਤੇ ਇੱਕ ਦੂਜੇ ਨੂੰ ਨੰਗੇ ਕਰਦੇ ਲੋਕ। ਇਹ ਇਹਨਾਂ ਦਾ ਆਪਦੀ ਗੁਰੂ ਵੱਲ ਧਿਆਨ ਨਹੀਂ ਹੈਗਾ, ਆਪਦੀ ਕੌਮ ਵੱਲ ਭੋਰਾ ਵੀ ਦਰਦ ਨਹੀਂ, ਨਾ ਇਹਨਾਂ ਨੂੰ ਪੰਜਾਬ ਨਾਲ, ਨਾ ਇਹਨਾਂ ਨੂੰ ਕੌਮ ਨਾਲ, ਨਾ ਇਹਨਾਂ ਨੂੰ ਆਪਣੇ ਗੁਰੂ ਨਾਲ। ਹੁਣ ਪ੍ਰਸ਼ਾਸਨ ਨੂੰ ਵੀ ਮੇਰੀ ਇਹ ਬੇਨਤੀ ਸੀ ਵੀ ਤੁਹਾਨੂੰ ਕੀ ਸਬੂਤ ਚਾਹੀਦਾ ਸੀਗਾ, ਕੀ ਆਹ ਜਿਹੜੇ ਸਬੂਤ ਆ ਇਹ ਘੱਟ ਸੀਗੇ? ਹੁਣ ਵੀਰੋ ਪਹਿਲਾਂ ਤਾਂ ਉਹ ਦੇਖ ਲਓ ਜਿਹੜੀ ਇਹ ਕਹਿੰਦੇ ਵੀ ਤੂੰ ਨਾਨਕਸਰ ਦਾ ਨਾਂ ਕਿਉਂ ਲਿਆ। ਆ ਇਹਨਾਂ ਨੇ ਉਹ ਦਿੱਤੀ ਹੋਈ ਦਰਖਾਸਤ ਦੇ ਥੱਲੇ ਕੀ ਲਿਖਿਆ ਇਹ ਤੁਸੀਂ ਪੜ੍ਹ ਲਓ। ਹੁਣ ਜੇ ਭਾਈ ਜੇ ਤੁਹਾਡੀਆਂ ਲੱਤਾਂ ਨਹੀਂ ਭਾਰ ਝੱਲਦੀਆਂ ਤੇ ਫਿਰ ਇਹਦੇ 'ਚ ਮੈਂ ਤਾਂ ਕੁਛ ਨਹੀਂ ਕਰ ਸਕਦਾ, ਠੀਕ ਹੈ। ਹੁਣ ਇਦੋਂ ਵੱਡਾ ਸਬੂਤ ਤੁਸੀਂ ਵੀਰੋ ਦੱਸ ਦਿਓ ਤੁਹਾਨੂੰ ਕੀ ਚਾਹੀਦਾ। ਆ ਬੰਦਾ ਮੂੰਹ ਗੱਡੀ ਪਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਮੂੰਹ ਦੇ ਵਿੱਚ ਇਹਦੇ ਇਹਦੀ ਉਲਟੀ ਆ, ਤੇ ਨਾਲ ਉਹ ਜਿਹੜਾ ਮੂੰਹ ਬੰਨ੍ਹ ਕੇ ਇੱਕ ਪਾਠ ਕਰੀ ਜਾਂਦਾ, ਉਹਨੂੰ ਕੋਈ ਪਤਾ ਨਹੀਂ ਵੀ ਮੇਰੇ ਇੱਧਰ ਕੀ ਹੋਈ ਜਾਂਦਾ। ਯਾਰ ਨਿਕਲੋ ਇਸ ਚੀਜ਼ ਦੇ ਵਿੱਚੋਂ। ਸੌ ਸੌ ਪਾਠ ਖੋਲ੍ਹ ਕੇ ਇਹ ਮੂੰਹ 'ਚ ਕੀ ਬੋਲੀ ਜਾਂਦੇ, ਕੀ ਤੁਹਾਨੂੰ ਇਹ ਚੀਜ਼ ਦਾ ਫਲ ਮਿਲੂਗਾ? ਗੁਰੂ ਸਾਹਿਬ ਨੇ ਗੁਰਬਾਣੀ ਸਾਨੂੰ ਪੜ੍ਹਨ ਦਾ ਹੁਕਮ ਕੀਤਾ, ਆਪ ਪੜ੍ਹੋ ਤੇ ਆਪ ਸਮਝੋ। ਹੁਣ ਵੀਰੋ ਬੇਅਦਬੀ ਤੋਂ ਅੱਗੇ ਦੀ ਜਿਹੜੀ ਘਟਨਾ ਜਿਹੜੀ ਆ, ਹੋਰ ਮੇਰੇ ਕੋਲੇ ਕੁਛ ਉੱਥੋਂ ਪ੍ਰੂਫ ਭੇਜੇ ਆ ਬੱਚਿਆਂ ਨੇ। ਹੁਣ ਪਹਿਲਾਂ ਤਾਂ ਇੱਕ ਤੁਸੀਂ ਇਹ ਸੁਣ ਲਓ ਵੀ ਆ ਜਿਹੜਾ ਤੁਹਾਨੂੰ ਰੋ ਰੋ ਕੇ ਉਹਦੇ ਦਿਖਾਉਂਦਾ ਸੀਗਾ, ਜਿਹੜਾ ਕਹਿੰਦਾ ਸੀਗਾ ਵੀ ਬਾਬਾ ਵਾਹ ਲਾ ਲੇ ਮੈਂ ਝਟਕਾ ਦੂੰ, ਇਹਦੇ ਸਾਰੇ ਪ੍ਰੂਫ ਮੇਰੇ ਕੋਲੇ ਪਏ ਆ, ਜਿੰਨੇ ਇਹਨੇ ਡੇਰੇ ਤੋਂ ਪੈਸੇ ਲੁੱਟੇ ਸਾਰਾ ਕੁਛ। ਉਹ ਮੈਂ ਹਜੇ ਕਰ ਨਹੀਂ ਰਿਹਾ ਸੀ ਕਿਉਂਕਿ ਉਹ ਬਾਬੇ ਨੇ ਕਿਹੜਾ ਕੋਈ ਚੰਗਾ ਕੰਮ ਕੀਤਾ ਇਹਨਾਂ ਲੋਕਾਂ ਇਹਨੂੰ ਚਾਹੀਦਾ ਤਾਂ ਇਹ ਸੀ ਉੱਥੇ ਰਕਬਾ ਪਿੰਡ ਪੈਂਦਾ ਨਾਲ ਹੀ ਚਰਨ ਘਾਟ ਦੇ ਨੇੜੇ ਹੀ ਆ, ਉੱਥੇ ਨਿਹੰਗ ਸਿੰਘ ਜਥੇਬੰਦੀਆਂ ਦੀ ਇੱਕ ਛਾਉਣੀ ਹੈ, ਇਹ ਉਹਨਾਂ ਦੇ ਹਵਾਲੇ ਕਰ ਦਿੰਦਾ ਜੇ ਇਹਦੇ ਮਨ 'ਚ ਕੋਈ ਮੈਲ ਨਹੀਂ ਸੀ। ਇਹਨੇ ਡੀ ਵੀ ਆਰ ਇਸ ਕਰਕੇ ਤੋੜਿਆ ਕਿਉਂਕਿ ਉੱਥੇ ਆਪਦੀਆਂ ਕਰਤੂਤਾਂ ਬਹੁਤ ਨੰਗੀਆਂ ਹੁੰਦੀਆਂ ਸੀ। ਇਹਦੇ ਜਿਹੜੇ ਯਾਰ ਹੋਰ ਬਚਾਏ ਗਏ ਉਹਨਾਂ ਦਾ ਉਹਨਾਂ ਡੀ ਵੀ ਆਰਾਂ ਦੇ ਵਿੱਚ ਬਹੁਤ ਵੱਡੇ ਸਬੂਤ ਸੀ।
ਹੁਣ ਜਦ ਮੈਨੂੰ ਕੀ ਤਕਲੀਫ ਹੈ ਜੀ, ਮੈਂ ਕਿਸੇ ਜਗ੍ਹਾ ਤੇ ਗਿਆ, ਸਗੋਂ ਕੈਮਰੇ ਦੇ ਸਬੂਤ ਮੈਨੂੰ ਤਾਂ ਦੇਣੇ ਚਾਹੀਦੇ ਸੀ ਲੋਕਾਂ ਨੂੰ, ਇਹਨੂੰ ਤਾਂ ਦੇਣਾ ਚਾਹੀਦਾ ਸੀ ਡੀ ਵੀ ਆਰ ਪ੍ਰਸ਼ਾਸਨ ਨੂੰ ਵੀ ਆਹ ਚੱਕੋ ਜੀ, ਆਹ ਸਬੂਤ ਸਾਰੇ ਇਹਦੇ ਵਿੱਚ ਪਏ ਆ। ਪਰ ਨਹੀਂ ਦੋਸਤੋ, ਅਸੀਂ ਵੀ ਸਮਝਣ, ਅਸੀਂ ਵੀ ਪਤਾ ਨਹੀਂ ਕਦੋਂ ਸਮਝਾਂਗੇ ਇਹ ਚੀਜ਼ਾਂ। ਹੁਣ ਉਹ ਬੰਦੇ ਜਿਹੜੇ ਪ੍ਰ- ਪ੍ਰਬੰਧਕ ਨੇ ਇਹ, ਉਹ ਬੰਦੇ ਇਹਦੇ ਕੋਲੇ ਜਾਂਦੇ ਆ, ਕਿਉਂਕਿ ਹੁਣ ਇਹਦਾ ਇੱਕ ਗਲਬਾ ਜਿਹਾ ਪਿਆ ਹੋਇਆ ਵੀ ਇਹ ਨਾਨਕਸਰ ਵਾਲਿਆਂ ਨਾਲ ਰੌਲਾ ਸੀ, ਇਹਨੇ ਉਹ ਕਰਤਾ ਆਹ ਕਰਤਾ। ਇਹ ਬੰਦਾ ਗਿਆਰਾਂ ਤਰੀਕ ਤੋਂ ਲੈ ਕੇ ਅੱਜ ਹੋ ਗਈ ਆ ਤਰੀਕ ਸਤਾਈ, ਅੱਜ ਸਤਾਈ ਆ, ਦਿਨ ਆ ਵੀਰਵਾਰ, ਅੱਜ ਤੱਕ ਇਹਨਾਂ ਲੋਕਾਂ ਦਾ ਮੂੰਹ ਨਹੀਂ ਖੁੱਲਿਆ। ਇਹ ਕੋਈ ਜਨਾਨੀ ਵਾਲਾ ਮਸਲਾ ਹੁੰਦਾ ਤਾਂ ਤੁਹਾਨੂੰ ਮੈਂ ਵਿਖਾਉਂਦਾ ਇਹ ਕੀ ਕੁਛ ਕਰਦਾ ਸੀ। ਇਹਨੇ ਮੀਡੀਆ ਦੇ ਉੱਤੇ ਖਿਲਾਰੇ ਪਾਏ ਹੋਣੇ ਸੀ ਤੇ ਮੀਡੀਆ ਵਾਲੇ ਵੀ ਇਹਦੇ ਮਗਰ ਮਗਰ। ਇੱਥੇ ਕੋਈ ਮੀਡੀਆ ਨਹੀਂ ਬੋਲਿਆ, ਕੋਈ ਕੋਈ ਪੰਥਕ ਜਥੇਬੰਦੀ ਨਹੀਂ ਬੋਲੀ। ਐਦੋਂ ਵੱਡੀ ਬੇਅਦਬੀ ਕੀ ਹੋਣੀ ਹੈ? ਹੁਣ ਅਗਲਾ ਜਿਹੜਾ ਆਹ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਿਆ ਨਾ, ਇਹ ਡੇਰੇ ਸਰਸੇ ਵਾਲੇ ਤੋਂ ਵੀ ਅੱਗੇ ਲੰਘ ਗਈ। ਉੱਥੇ ਜਿਹੜੇ ਸਾਧੂ ਨਪੁੰਸਕ ਕੀਤੇ ਗਏ, ਇੱਥੇ ਬੱਚੇ ਨਪੁੰਸਕ ਹੈ। ਆ ਮੈਂ ਤੁਹਾਨੂੰ ਰਿਕਾਰਡਿੰਗਾਂ ਸੁਣਾਉਣਾ, ਪਰ ਮੈਂ ਹਜੇ ਪੂਰੇ ਪ੍ਰੂਫ ਦੇਊਂਗਾ ਜਦੋਂ ਕਿ ਇਨਵੈਸਟੀਗੇਸ਼ਨ ਟੀਮ ਇਹਦੀ ਜਾਂਚ ਕਰੂਗੀ, ਕਿਉਂਕਿ ਬੱਚਿਆਂ ਦੀ ਜਾਨ ਨੂੰ ਖਤਰਾ, ਉਹਨਾਂ ਨੂੰ ਪਹਿਲਾਂ ਉੱਥੋਂ ਸੇਫ ਕੀਤਾ ਵੀ ਇਹਨਾਂ ਨੂੰ ਇਹਨਾਂ ਦੇ ਘਰੋਂ ਘਰੀ ਪਹੁੰਚਾਓ, ਕਿਉਂਕਿ ਇਹਨਾਂ ਲੋਕਾਂ ਦੇ ਹੱਥ ਤੁਹਾਨੂੰ ਪਤਾ ਕਿੰਨੇ ਡੂੰਘੇ, ਕਿੱਥੋਂ ਤੱਕ ਇਹਨਾਂ ਦੀਆਂ ਬਾਹਾਂ ਲੰਮੀਆਂ। ਤੇ ਮੈਨੂੰ ਵੀ ਜਦੋਂ ਇਹ ਪ੍ਰੂਫ ਦਿੱਤੇ, ਮੈਨੂੰ ਉਹ ਕਹਿੰਦੇ ਬਾਈ ਜੀ ਵੀ ਅਸੀਂ ਤਾਂ ਤੇਰੀ ਵੀ ਜਿਹੜੀ ਜ਼ਿੰਦਗੀ ਇੱਕ ਖਤਰੇ 'ਚ ਹੀ ਪਾ ਰਹੇ। ਮੈਂ ਕਿਹਾ ਵੀ ਨਹੀਂ ਭਾਈ, ਮੈਂ ਇਹਨਾਂ ਇਹਨਾਂ ਲੋਕਾਂ ਨਾਲ ਲੜਦਾ ਲੜਦਾ ਇੰਨਾ ਕੁ ਤਾਂ ਪੱਕਾ ਹੋ ਗਿਆ ਤੇ ਮੈਂ ਉਸ ਲੈਵਲ ਤੋਂ ਉੱਤੇ ਚਲਿਆ ਗਿਆ ਜਿੱਥੇ ਇੱਕ ਡਰ ਹੁੰਦਾ, ਡਰ ਹੁੰਦਾ ਮੌਤ ਦਾ। ਤੇ ਮੈਨੂੰ ਹੁਣ ਕੋਈ ਡਰ ਨਹੀਂ ਰਹਿ ਗਿਆ। ਪੰਜਾਹ ਸਾਲ, ਬਵੰਜਾ ਸਾਲ ਮੈਨੂੰ, ਬਵੰਜਵਾਂ ਸਾਲ ਮੈਨੂੰ ਜਾ ਰਿਹਾ, ਤੇ ਮੈਂ ਕਹਿੰਦਾ ਜੇ ਅਣਖ ਦੀ ਕੋਈ ਸਾਲ ਖੰਡ ਹੋਰ ਜਿਉਂ ਲਾਂਗੇ ਚੰਗੀ ਆ, ਲਾਹਨਤ ਦੀ ਅੱਸੀ ਪਚਾਸੀ ਸਾਲ ਜਿਉਣ ਦੇ ਨਾਲੋਂ। ਹੁਣ ਆ ਉਹਨਾਂ ਦੀ ਪਹਿਲਾਂ ਤੇ ਇਹ ਰਿਕਾਰਡਿੰਗ ਸੁਣੋ, ਜਿਹੜੇ ਤੁਹਾਡੇ ਨਵੇਂ ਬਣੇ ਠੇਕੇਦਾਰ ਹਨ ਪੰਥ ਦੇ, ਜਿਹੜੇ ਆਪਦੇ ਉਹਨੂੰ ਘੁੰਮਦੇ ਆ, ਆ ਉਹਨਾਂ ਦੀ ਸੁਣ ਲਿਓ।
ਜਥੇਬੰਦੀਆਂ ਇਕੱਠੀਆਂ ਕਰਾਂਗੇ ਜੇ ਕਾਨੂੰਨੀ ਕਾਰਵਾਈ ਨਾ ਹੋਈ। ਇਹਨਾਂ ਨੂੰ ਦੱਸਾਂਗੇ ਲੱਖੇ ਨੂੰ, ਤੁਹਾਨੂੰ ਸਾਰਿਆਂ ਨੂੰ ਵੀ ਸਾਡੀ ਮਾਂ ਭੈਣ ਦੀ ਰਿਪੋਰਟ ਹੋਈ ਹੈ ਐਸਐਸਪੀ ਕੋਲੇ।
ਇੱਕ ਮਿੰਟ ਦੋਸਤੋ, ਮੈਂ ਦੁਬਾਰਾ ਕੱਢ ਲਵਾਂ।
ਜੇ ਕਾਨੂੰਨੀ ਕਾਰਵਾਈ ਨਾ ਹੋਈ ਨਾ ਤਾਂ ਅੰਮ੍ਰਿਤਪਾਲ ਆ ਰਿਹਾ ਸਵੇਰੇ, ਅਸੀਂ ਮਿਲ ਕੇ ਆਏ ਉਹਨੂੰ। ਕਹਿੰਦਾ ਇੱਕ ਵਾਰੀ ਤੁਸੀਂ ਕਾਨੂੰਨੀ ਕਾਰਵਾਈ ਕਰਵਾਓ, ਤੇ ਮੈਂ ਵੀ ਵਿਹਲਾ ਹੋ ਕੇ ਆ ਰਿਹਾ ਇੱਧਰ। ਕਾਨੂੰਨੀ ਕਾਰਵਾਈ ਹੋਊਗੀ, ਜੇ ਨਾ ਹੋਈ ਤਾਂ ਅੰਮ੍ਰਿਤਪਾਲ ਤੇ ਜਥੇਬੰਦੀਆਂ ਇਕੱਠੀਆਂ ਕਰਾਂਗੇ ਜੀ। ਜਸਪਾਲ ਨਿੱਝਰ, ਬਾਬਾ ਸਤਨਾਮ, ਜੇ ਪੁਲਿਸ ਦੀ ਕਾਰਵਾਈ ਨਾ ਹੋਈ ਨਾ ਤੇ ਅੰਮ੍ਰਿਤਪਾਲ ਆ ਰਿਹਾ ਸਵੇਰੇ, ਅਸੀਂ ਜਾ ਕੇ ਆਏ ਉਹਦੇ ਕੋਲੇ, ਚੌਂਕੀ ਮਾਨ ਮਿਲ ਕੇ ਆਏ ਉਹਨੂੰ। ਤੇ ਪੁਲਿਸ ਦੀ ਨਾ ਕਾਰਵਾਈ ਹੋਈ ਨਾ ਤਾਂ ਸਵੇਰੇ ਆ ਰਿਹਾ ਫਿਰ ਤੇਰੇ ਕੋਲੇ ਅੰਮ੍ਰਿਤਪਾਲ ਨੂੰ ਲੈ ਕੇ, ਜਥੇਬੰਦੀਆਂ ਇਕੱਠੀਆਂ ਕਰਾਂਗੇ।
ਜੇ ਕਾਨੂੰਨੀ ਕਾਰਵਾਈ ਨਾ ਹੋਈ, ਸਾਡੇ ਤੋਂ ਚਾਬੀਆਂ ਫੜ ਲਈਆਂ,
ਹੁਣ ਦੋਸਤੋ ਇਹ ਗਿਆਰਾਂ ਤਰੀਕ ਦੀ ਇਹ ਘਟਨਾ ਵਾਪਰੀ ਹੈ ਤੇ ਗਿਆਰਾਂ ਨੂੰ ਇਹ ਉਹਦੇ ਕੋਲੇ ਜਾਂਦੇ ਆ ਤੇ ਅੱਜ ਤੱਕ ਉਸ ਬੰਦੇ ਦਾ ਇਸ ਮਸਲੇ ਦੇ ਉੱਤੇ ਮੂੰਹ ਨਹੀਂ ਖੁੱਲਿਆ। ਕੀ ਇਹਨਾਂ ਕੋਲੇ ਇੱਕ ਇਹੀ ਮਸਲਾ ਵੀ ਕੋਈ ਜਨਾਨੀ ਵਾਲਾ ਮਸਲਾ ਹੀ ਹੋਵੇ ਤੇ ਉਹ 'ਤੇ ਬੋਲਣਾ ਹੈ? ਮੈਂ ਅੱਗੇ ਵੀ ਕਹਿੰਦਾ ਨਾ, ਕੁਛ ਲੋਕ ਦੂਜਿਆਂ ਧਰਮਾਂ 'ਚੋਂ ਆ ਕੇ, ਮੈਂ ਕਹਿੰਦਾ ਨਾ ਵੀ ਆਪਦਾ ਪੁੱਤ ਆਪਦਾ ਹੀ ਹੁੰਦਾ, ਮਤਰੇਆ ਮਤਰੇਆ ਹੀ ਹੁੰਦਾ। ਸਾਨੂੰ ਦਰਦ ਆ ਕਿਉਂਕਿ ਅਸੀਂ ਇਸ ਧਰਮ 'ਚ ਪੈਦਾ ਹੋਏ ਹਾਂ। ਜਿਹੜੇ ਲੋਕ ਮੈਨੂੰ ਜਾਣਦੇ ਆ, ਮੈਂ ਕਿੱਡੀ ਵੱਡੀ ਪਿੱਛੇ ਲੜਾਈ ਲੜ ਰਿਹਾ ਦੋ ਹਜ਼ਾਰ ਵੀਹ ਤੋਂ, ਪਰ ਕਿਸੇ ਦੇ ਅੱਗੇ ਨਾ ਝੁਕੇ ਆ, ਨਾ ਪਰਮਾਤਮਾ ਝੁਕਣ ਦੇਵੇ, ਇੱਕ ਉਹਦਾ ਓਟ ਆਸਰਾ ਲੈ ਕੇ ਚੱਲੇ ਹੋਏ ਆ। ਹੁਣ ਵੀਰੋ ਉੱਥੇ ਕੁਛ ਬੱਚਿਆਂ ਨੂੰ ਨਾ ਮਰਦ ਕੀਤਾ ਗਿਆ, ਬੱਚੇ ਗੇ ਬਣਾਏ ਗਏ, ਬੱਚਿਆਂ ਨਾਲ ਕੀ ਕੁਛ ਉਹਨਾਂ ਦਾ ਸ਼ੋਸ਼ਣ ਹੋਇਆ। ਇੱਕ ਬੱਚੇ ਦਾ ਘਰਦਿਆਂ ਨੇ ਵਿਆਹ ਧਰ ਦਿੱਤਾ। ਉਹ ਬੱਚਾ ਕਿਸੇ ਸੰਸਥਾ ਕੋਲੇ ਜਾਂਦਾ, ਜੀ ਮੇਰਾ ਇਲਾਜ ਕਰਾ ਦਿਓ, ਤੇ ਜਦੋਂ ਉਹਨਾਂ ਨੇ ਸਾਰੀ ਗੱਲਬਾਤ ਉਹ ਬੱਚੇ ਨੂੰ ਪੁੱਛੀ, ਕੁਛ ਮੈਂ ਤੁਹਾਨੂੰ ਥੋੜ੍ਹੀ ਜਿਹੀ ਉਹ ਸੁਣਾ ਦਿੰਦਾ ਕਿਉਂਕਿ ਉਹਨਾਂ ਦੀ ਜ਼ਿੰਦਗੀ ਦਾ ਸਵਾਲ ਹੈ। ਇਹ ਮੇਰੇ ਕੋਲੇ ਬਹੁਤ ਇਹ ਮੈਟਰ ਆ ਗਿਆ। ਤੇ ਉਦੋਂ ਬਾਅਦ ਇੱਕ ਬੱਚਾ ਪਿਛਲੇ ਸਾਲ ਉੱਥੇ ਮਰਿਆ, ਉਹਦਾ ਮੈਂ ਜ਼ਿਕਰ ਗਾਂਹ ਕਰੂੰਗਾ, ਪਹਿਲਾਂ ਸੁਣਿਓ ਤੁਸੀਂ।
ਪ੍ਰਸ਼ਾਦੇ ਤੋਂ ਸਾਨੂੰ ਜਵਾਬ ਦਿੱਤਾ। ਸਾਡੀ ਇੰਨੀ ਬੇਇੱਜ਼ਤੀ ਹੋਈ ਆ, ਮਾਘ ਦਾ ਮਹੀਨਾ ਸਾਡਾ ਇੰਨਾ ਕਰੋਪੀ ਦਾ ਨਿਕਲਿਆ ਨਾ, ਇੰਨਾ ਤੁਸੀਂ ਮੇਰੇ ਤੇ ਬਾਬਾ ਸਤਨਾਮ ਬਲਵੰਤ ਨੂੰ ਤੂੰ ਉਂਗਲ ਲਾਈ ਵੀ ਇਹਨਾਂ ਨੂੰ ਇੱਥੇ ਵੜਨ ਨਾ ਦੇਈਂ। ਜਿੱਦਣ ਤੂੰ ਸਾਨੂੰ ਬੇਇੱਜ਼ਤ ਕਰਕੇ ਕੱਢਿਆ ਨਾ, ਉਦਣ ਹੀ ਬਲਵੰਤ ਨੇ ਸਾਤੋਂ ਚਾਬੀ ਮੰਗ ਲਈ।
ਆਹ ਹੁਣ ਸੁਣਿਓ ਦੋਸਤੋ,
ਤੇਰੀ ਬਿਲਡਿੰਗ ਦੇ ਵਿੱਚ ਉਹ ਚੌਦਾਂ ਪੰਦਰਾਂ ਸਾਲ ਰਿਹਾ ਤੇਰੇ ਕੋਲੇ, ਉਹਦੀ ਤੁਸੀਂ ਜ਼ਿੰਦਗੀ ਬਰਬਾਦ ਕੀਤੀ। ਉਹ ਪਿੱਛੋਂ ਕੀ ਕਰਦਾ ਗਾਂਧੀ ਤੇ
ਹਜੇ ਕੁਛ ਨਾਮ ਆ ਵੀਰੋ, ਆਪਾਂ ਇਹ ਜਨਤਕ ਨਹੀਂ ਕਰਨੇਗੇ।
ਫਿਰਦਾ ਸਾਡੇ ਕੋਲੇ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾਏ, ਇੱਕ ਸ਼ੋਸ਼ਣ ਦਾ ਕੇਸ, ਇੱਕ ਮਾਨਹਾਨੀ ਦਾ ਕੇਸ, ਇੱਕ ਆਹ ਗੁਰੂ ਦੀ ਜੇ ਕਾਨੂੰਨੀ ਘੋਰ ਬੇਅਦਬੀ ਜਿਹੜਾ ਪਾਪ ਤੁਸੀਂ ਕੀਤਾ, ਇਹਦੀ ਤਾਂ ਸਜ਼ਾ ਲੱਖੇ
ਆਹ ਸੁਣਿਓ ਦੋਸਤੋ।
ਇਹ ਮੁਲਕ ਮਰਜ਼ੀ ਮਾਰਦੇ ਨੇ, ਅੱਗੇ ਹੋਏ ਹੀ ਨਹੀਂ ਸੀ ਕਦੇ। ਜਿਉਂ ਗਾਂਧੀ ਹੋਣਾ ਕੋਲ ਜਾਣ ਲੱਗਾ ਉਦੋਂ ਦਾ ਕੰਮ
ਰਹਿਣ ਨਹੀਂ ਦੇਣਾ। ਤੇ ਸਾਨੂੰ ਰੋ- ਪ੍ਰਸ਼ਾਦੇ ਨੂੰ ਵੀ ਜਵਾਬ ਦਿੱਤਾ ਇਹਨਾਂ ਨੇ, ਪਰ ਤੂੰ ਮੰਨੀ ਨਹੀਂ ਕਿਸੇ ਦੀ, ਹੁਣ ਤੂੰ ਭੁਗਤੀ, ਠੀਕ ਆ ਕਿ ਨਹੀਂ? ਹਾਂ,
ਖਰਾਬ ਹੋਇਆ।
ਨਸ਼ਾ ਵੀ ਫਲਾਉਂਦੇ ਰਹੇ ਹਨਾ।
ਹੂੰ ਤੇ ਉਹ ਜੋਗੀ ਉਹ ਤਾਂ ਜੋਗੀ ਨਾ ਖਾਂਦਾ ਖੁੰਦਾ ਰਿਹਾ ਜਦੋਂ।
ਦੋਸਤੋ ਉਸ ਬੱਚੇ ਦੀ ਜ਼ਿੰਦਗੀ ਇਹਨਾਂ ਨੇ ਬਰਬਾਦ ਕੀਤੀ। ਉਸ ਬੱਚੇ ਦੇ ਅੰਗ ਕੁੱਟ-ਕੁੱਟ ਕੇ ਉਹ ਆਪ ਬੱਚਾ ਸਾਰੀ ਹੱਡ ਬੀਤੀ ਦੱਸ ਰਿਹਾ। ਫਿਰ ਡਰਾਏ ਧਮਕਾਇਆ ਗਿਆ ਉਹਨਾਂ ਬੱਚਿਆਂ ਨੂੰ। ਇਸੇ ਤਰ੍ਹਾਂ ਹੀ ਪਿਛਲੇ ਸਾਲ ਇੱਕ ਬੱਚਾ ਉੱਥੇ ਇਹਨਾਂ ਦੇ ਅੰਦਰ ਬਾਗ ਦੇ ਵਿੱਚ ਗਿਆਰਾਂ ਸਾਲ ਦਾ ਬੱਚਾ, ਉਹ ਉਹਦੀ ਮੌਤ ਹੋ ਜਾਂਦੀ ਹੈ, ਡੈੱਡ ਬੋਡੀ ਮਿਲਦੀ ਉਹਦੀ।
ਉਹ ਵੀ ਜਿਹੜਾ ਕੇਸ ਹੈ, ਮੈਂ ਉਹਦਾ ਰਿਕਾਰਡ ਲੈਣ ਦੀ ਪਿੱਛੇ ਕੋਸ਼ਿਸ਼ ਕੀਤੀ ਸੀ, ਪਰ ਉਹ ਥੋੜ੍ਹੀ ਜਿਹੀ ਦਿੱਕਤ ਆ ਗਈ, ਕਿਉਂਕਿ ਬਹੁਤ ਜਦੇ ਇਹ ਖੁੱਲ੍ਹ ਗਿਆ ਨਾ ਕੰਮ ਸਾਰਾ, ਇਹ ਤੁਸੀਂ ਦੇਖੋ ਇਹ ਖੜਦਾ ਕਿੱਥੇ ਜਾ ਕੇ ਆ। ਕਿਉਂਕਿ ਮੈਂ ਦੌਰਾਨੇ ਨੌਕਰੀ ਮੇਰੇ ਕੋਲੇ ਵੀ ਦੋ ਤਿੰਨ ਕੇਸ ਇਹ ਜਿਹੇ ਇਹਨਾਂ ਦੇ ਆਏ ਸੀ ਵੀ ਛੋਟੇ ਬੱਚੇ ਜਿਹੜੇ ਉੱਥੇ ਪਾਠ ਸਿੱਖਣ ਵਾਸਤੇ ਪਰਿਵਾਰ, ਗਰੀਬ ਪਰਿਵਾਰ ਜ਼ਿਆਦਾ ਉੱਥੇ ਬੱਚਿਆਂ ਨੂੰ ਛੱਡਦੇ ਆ, ਤੇ ਜੋ ਕੁਛ ਉਹਨਾਂ ਬੱਚਿਆਂ ਨਾਲ ਹੁੰਦਾ, ਮੈਂ ਅੱਗੇ ਵੀ ਤੁਹਾਨੂੰ ਜ਼ਿਕਰ ਕੀਤੀ ਸੀ ਵੀ ਇੱਕ ਮਾਂ ਜਦੋਂ ਬੱਚਿਆਂ ਨੂੰ ਉੱਥੋਂ ਲੈ ਕੇ ਆਉਂਦੀ ਆ ਤੇ ਉਹ ਜਦੋਂ ਬੱਚਿਆਂ ਨੂੰ ਨਵ੍ਹਾਉਣ ਲੱਗਦੀ ਆ, ਜਦੋਂ ਬੱਚੇ ਦੀ ਉਹ ਟੋਇਲਟ ਵਾਲੀ ਥਾਂ 'ਤੇ ਹੱਥ ਲਾਉਂਦੀ ਤਾਂ ਬੱਚਾ ਹੱਥ ਨਹੀਂ ਲਾਉਣ ਦਿੰਦਾ। ਫਿਰ ਜਦੋਂ ਉਹਨੇ ਦੇਖਿਆ ਤਾਂ ਉਹ ਤਾਂ ਮਰਨ ਵਾਲੀ ਹੋ ਗਈ, ਤੇ ਬਾਅਦ 'ਚ ਉਹਨਾਂ ਨੇ ਦਰਖਾਸਤ ਦਿੱਤੀ। ਫਿਰ ਇਹਨਾਂ ਨੇ ਉਹ ਪਰਿਵਾਰ ਹੀ ਪਤਾ ਨਹੀਂ ਕਿੱਥੇ ਉਹਨੂੰ ਲੈ ਗਏ, ਪੈਸੇ ਪੂਸੇ ਦੇ ਕੇ। ਉਦੋਂ ਬਾਅਦ ਉਹ ਪਰਿਵਾਰ ਆ ਕੇ ਉੱਥੇ ਬਿਆਨ ਦੇ ਗਿਆ ਵੀ ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ। ਤੇ ਅਫਸਰਾਂ ਦੀ ਵੀ ਕਿਉਂਕਿ ਇਹਨਾਂ ਦਾ ਪ੍ਰੈਸ਼ਰ ਇੰਨਾ ਜ਼ਿਆਦਾ, ਇਹਨਾਂ ਦੀ ਪਹੁੰਚ ਇੰਨੀ ਹੈਗੀ ਆ, ਕੋਈ ਬੰਦਾ ਇਹਨਾਂ ਦੇ ਖਿਲਾਫ ਖੜਨ ਤੋਂ ਗੁਰੇਜ਼ ਕਰਦਾ। ਹੁਣ ਜਿਹੜਾ ਉਹ ਬੱਚੇ ਦੀ ਜਦੋਂ ਮੌਤ ਹੁੰਦੀ ਆ, ਉਹਦਾ ਵਕੂਆ ਹੀ ਚੇਂਜ ਕੀਤਾ। ਫਿਰ ਉਹ ਪਰਿਵਾਰ ਆ ਜਿਹੜੇ ਇਸੇ ਤਰ੍ਹਾਂ ਹੀ ਵਿਚਾਰੇ ਗਰੀਬ ਪਰਿਵਾਰ ਹੁੰਦੇ, ਉਹਨਾਂ ਨੂੰ ਵੀ ਪੈਸੇ ਦੇ ਜ਼ੋਰ ਤੇ ਦਬਾ ਲੈਂਦੇ ਆ। ਹੁਣ ਕਿੰਨਾ ਕੁਛ ਪਿੱਛੇ ਜਿਹੜਾ ਸਾਹਮਣੇ ਆਇਆ। ਹੁਣ ਜਿਹੜੇ ਇਹ ਲੋਕ ਆ, ਆ ਜਿਹੜਾ ਪਿੱਛੇ ਇਹਨਾਂ ਨੇ ਆ ਚਰਨ ਘਾਟ ਵਾਲੇ ਬਾਬੇ ਤੋਂ ਉੱਥੇ ਜੋ ਕੁਛ ਹੋਇਆ, ਅਸੀਂ ਕਹਿੰਦੇ ਯਾਰ ਉੱਥੇ ਇਹੋ ਜਿਹੇ ਬੰਦੇ ਤਾਂ ਜਿਉਂਦੇ ਸਾੜਨੇ ਚਾਹੀਦੇ ਯਾਰ, ਕੌਮ ਦੇ ਹਵਾਲੇ ਕਰ ਦੇਣੇ ਚਾਹੀਦੇ ਆ। ਤੁਸੀਂ ਕਿਉਂ ਕੌਮ ਨੂੰ ਗੁੰਮਰਾਹ ਕਰਦੇ ਫਿਰਦੇ ਹੋ? ਹੁਣ ਉਹਦਾ ਤੁਹਾਨੂੰ ਮੈਂ ਇੱਕ ਇਹਦਾ ਨਮੂਨਾ ਦਿਖਾਉਣਾ ਵੀ ਅਸਲ ਵਿੱਚ ਹੋਇਆ ਕੀ, ਤੇ ਇਹਨਾਂ ਲੋਕਾਂ ਤੋਂ ਬਚੋ। ਇਹਨੇ ਜਿੰਨੇ ਹੁਣ ਤੱਕ ਮੁੱਦੇ ਉਠਾਏ ਉਹਨਾਂ ਦਾ ਕੀ ਬਣਿਆ ਇਹ ਦੱਸ ਦੇਵੇ। ਬਸ ਇਹ ਰੌਲਾ ਹੀ ਪਾਉਣਾ ਵੀ ਸੋਸ਼ਲ ਮੀਡੀਆ ਦੇ ਉੱਤੇ ਵੀ ਮੈਂ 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 ਆ ਵੀ। ਹੁਣ ਇਹਨਾਂ ਨੂੰ ਕਹਿੰਦਾ ਵੀ ਮੈਂ ਬਾਬੇ ਲੱਖੇ ਦੇ ਡਰਾਈਵਰ ਨੂੰ ਸਜ਼ਾ ਕਰਾਉਣ ਤੁਰਿਆ ਮੈਂ। ਉਹ ਲੜਕੀ ਤੇ ਜਿਹੜਾ ਉਹਦਾ ਹਸਬੈਂਡ ਦੇ ਐਕਸੀਡੈਂਟ 'ਚ ਮਰਿਓ, ਮੇਰੇ ਪਿੰਡ ਦੀ ਲੜਕੀ ਆ। ਪਰਚਾ ਤਾਂ ਅਸੀਂ ਉਦੋਂ ਹੀ ਕਰਾਤਾ ਉਹਨਾਂ ਤੇ। ਮੈਂ ਬਾਹਰ ਸੀਗਾ ਜਦੋਂ ਮੈਨੂੰ ਪਤਾ ਲੱਗਿਆ, ਮੈਂ ਉਸੇ ਵੇਲੇ ਗੱਲ ਕੀਤੀ ਉੱਥੇ ਅਫਸਰਾਂ ਨਾਲ, ਮੈਂ ਕਿਹਾ ਵੀ ਕੋਈ ਕੁਤਾਹੀ ਨਹੀਂ ਹੋਣੀ ਚਾਹੀਦੀ। ਉਹ ਕਹਿੰਦੇ ਬਾਈ ਜੀ ਵੀ ਲੋਕ ਬਹੁਤ ਇਕੱਠੇ ਹੋ ਗਏ, ਅਸੀਂ ਪਰਚਾ ਦੇਣ ਲੱਗੇ ਆ। ਉੱਥੇ ਜਾ ਕੇ ਮੈਂ ਜੀ ਉਹਨੂੰ ਸਜ਼ਾ ਕਰਾਉਂਦਾ, ਸਜ਼ਾ ਅੱਜ ਹੋ ਜਾਣੀ ਉਹਨੂੰ, ਕਿਉਂਕਿ ਇਹ ਟਾਲਾ ਮਾਰ ਕੇ ਪਤਾ ਵੀ ਇੱਥੇ ਲੱਤਾਂ 'ਚ ਦਮ ਨਹੀਂ ਗਾ। ਹੁਣ ਜਿਹੜਾ ਚਰਨ ਘਾਟ ਵਾਲੇ ਗੁਰਦੁਆਰੇ ਦੇ ਡਾਕੇ ਦੀ ਗੱਲ ਕੀਤੀ ਸੀ ਜਿਹੜਾ ਵੱਜਿਆ ਉੱਥੇ, ਤੇ ਮੁੜ ਕੇ ਇਹਨੇ ਦੋਸ਼ ਲਾਏ ਉਹਨਾਂ ਅਫਸਰਾਂ ਦੇ ਉੱਤੇ, ਡਿਪਟੀ ਸਾਹਿਬ ਜਿਹੜੇ ਰੱਬ ਵਰਗਾ ਅਫਸਰ ਆ ਉਹ ਮੁੰਡਾ, ਕਿੱਥੇ ਦੇਣ ਦਿਓਗੇ ਯਾਰ ਤੁਸੀਂ ਇਸ ਪਾਪ ਦਾ। ਫਿਰ ਇਹਨਾਂ ਨੇ ਐਮ ਐਲ ਏ ਨਾਲ ਜਗਰਾਉਂ ਵਾਲਾ ਰਲਾਈ, ਜਿਹਦੇ ਪਿੱਛੇ ਕਾਫੀ ਰੌਲੇ ਰੂਲੇ ਪਏ ਆ। ਆ ਤੁਹਾਨੂੰ ਮੈਂ ਸਬੂਤ ਸੁਣਾਉਣਾ, ਰਿਕਾਰਡਿੰਗ ਸੁਣਾਉਣਾ, ਸੁਣ ਲਿਓ। ਮੈਂ ਕਿਤੇ ਕੱਚੀ ਪਿੱਲੀ ਗੱਲ ਨਹੀਂ ਕਰਦਾ ਹੁੰਦਾ। ਉਦੋਂ ਹੀ ਮੈਂ ਬਾਬੇ ਜੋਨੀ ਤੋਂ ਫਿਰ ਰਿਕਾਰਡਿੰਗਾਂ ਲਈਆਂ, ਮੈਂ ਕਿਹਾ ਦੇ ਮੈਨੂੰ। ਉਹਨੂੰ ਇਹ ਰੋਜ਼ ਧਮਕੀਆਂ ਦਿੰਦਾ ਸੀ। ਉੱਥੇ ਕੋਈ ਅਮਰੀਕਾ ਚੋਂ ਬਾਬੇ ਜੋਨੀ ਨੂੰ ਫੋਨ ਕਰੀ ਜਾਂਦਾ ਸੀ ਗੋਲਡੀ ਬਰਾੜ ਦੇ ਨਾਂ ਤੇ ਵੀ ਜੇ ਤੂੰ ਇਹ ਰਿਕਾਰਡਿੰਗਾਂ ਡਿਲੀਟ ਨਾ ਕੀਤੀਆਂ ਤੈਨੂੰ ਚੱਕ ਦਿਆਂਗੇ, ਉਹ ਕਰ ਦਿਆਂਗੇ। ਬਾਈ ਜੀ ਮੇਰੀ ਉਹਦੇ ਨਾਲ ਮਿੱਤਰਤਾ, ਮੈਂ ਇਸ ਕਰਕੇ ਉਹਦੇ ਨਾਲ ਗਿਆ, ਪਰ ਉਹਨੂੰ ਮੈਂ ਇਹ ਗੱਲ ਕਹੀ, ਜੇ ਤੂੰ ਇਹੋ ਜਿਹਾ ਕੰਮ ਕਰਨਾ ਮੈਂ ਇਹ ਤੋਂ ਬਾਅਦ ਤੇਰੇ ਨਾਲ ਨਹੀਂ ਖੜਨਾ। ਉੱਧਰ ਉੱਥੇ ਸੱਦ ਕੇ ਉਹਨਾਂ ਨੇ ਮੈਨੂੰ ਇਹ ਰਿਕਾਰਡਿੰਗਾਂ ਉਹ ਤੋਂ ਮੈਂ ਲੈ ਕੇ ਸੇਵ ਕਰਕੇ ਰੱਖ ਲਈਆਂ। ਉਹ ਡਰਿਆ ਹੀ ਇਹ ਤੋਂ ਇੰਨਾ ਪਿਆ ਸੀ। ਫਿਰ ਉਹ ਲੜਕੀ ਜਿਹੜੀ ਜਗਰਾਉਂ ਵਾਲੀ ਕੁੜੀ, ਮੈਂ ਤੁਹਾਨੂੰ ਉੱਧਰ ਵੀ ਦੱਸਿਆ ਸੀ, ਉਹਦਾ ਫੋਨ ਹਜੇ ਤੱਕ ਇਹਦੇ ਕੋਲ ਆ, ਜਿਹੜਾ ਇਹ ਖੋਹ ਕੇ ਲਿਆਇਆ। ਉਹਨੂੰ ਮੈਸੇਜ ਕੀਤਾ ਕੁੜੀ ਨੂੰ ਇੱਕ ਘੰਟੇ ਬਾਅਦ ਹੀ ਵੀ ਤੇਰੀ ਲੜਾਈ ਆ, ਤੂੰ ਜਾਣਦੀ ਬਾਬਾ ਜਾਣੇ, ਸਾਡਾ ਕੰਮ ਬਾਹਰ। ਤੇ ਕੁੜੀ ਦਾ ਇਹ ਭਰਾ ਬਣ ਕੇ ਐਫ ਆਈ ਆਰ ਤੇ ਸਾਈਨ ਕਰਕੇ ਆਇਆ ਬਤੌਰ ਗਾਰਡੀਅਨ। ਆਹ ਕਿਰਦਾਰ ਆ ਯਾਰ ਇਹਨਾਂ ਲੋਕਾਂ ਦਾ।
ਆ ਤੁਸੀਂ ਇਹਦੀ ਇੱਕ ਰਿਕਾਰਡਿੰਗ ਸੁਣ ਲਿਓ, ਫਿਰ ਅੱਗੇ ਤੁਸੀਂ ਫੈਸਲਾ ਆਪ ਕਰ ਲਿਓ। ਮੈਨੂੰ ਤੁਸੀਂ ਬਹੁਤ ਮਾੜਾ ਚੰਗਾ ਉਸ ਵੇਲੇ ਬੋਲੇ। ਮੇਰਾ ਤੁਹਾਨੂੰ ਨੌਜਵਾਨੋ ਇੱਕੋ ਹੀ ਅਪੀਲ ਆ, ਇਸ ਵੇਲੇ ਪੰਜਾਬ ਦਾ ਕੋਈ ਵਾਰਸ ਨਹੀਂ, ਸਰਕਾਰ ਉਹ ਵੀ ਖਤਮ ਆ। ਜਿਨ੍ਹਾਂ ਤੋਂ ਸਾਨੂੰ ਉਮੀਦ ਹੈ ਆ, ਰੋਜ਼ ਉਹ ਜਥੇ ਹਰ ਜਥੇਦਾਰ ਹਰਪ੍ਰੀਤ ਸਿੰਘ ਦੇ ਲੀੜੇ ਲਾਈ ਜਾਂਦੇ ਆ, ਉਹ ਦੂਜੇ ਇਹਨਾਂ ਦੇ ਲਾਈ ਜਾਂਦੇ ਆ। ਮੈਂ ਕਹਿੰਦਾ ਵੀ ਜਿੰਨਾ ਚਿਰ ਤੁਸੀਂ ਇਹਨਾਂ ਲੋਕਾਂ ਨੂੰ ਨਕਾਰਾ ਪੰਜਾਬ ਦੇ ਵਿੱਚੋਂ ਨਹੀਂ ਕਰਦੇ, ਇਹਨਾਂ ਨੂੰ ਘਰੇ ਨਹੀਂ ਬਿਠਾਉਂਦੇ, ਅਕਾਲੀ ਦਲ ਨਾ ਅੱਜ ਉੱਠੇ ਨਾ ਕੱਲ੍ਹ ਉੱਠੇ। ਮੇਰੀ ਗੱਲ ਯਾਦ ਰੱਖ ਲਿਓ। ਤੇ ਅਸੀਂ ਇੰਨੇ ਹੀ ਪੰਜਾਬੀ ਡੁੱਬ ਗਏ ਆ ਵੀ ਅਸੀਂ ਸਵਾ ਸੌ ਨੌਜਵਾਨ ਤਿਆਰ ਨਹੀਂ ਕਰ ਸਕਦੇ ਨਵਾਂ, ਜਿਹੜਾ ਸਾਡੀ ਮਿੱਟੀ ਨਾਲ ਜੁੜਿਆ ਹੋਵੇ, ਜਿਹੜਾ ਲਾਲਚ ਤੋਂ ਰਹਿਤ ਹੋਵੇ, ਜਿਹੜਾ ਪੰਜਾਬ ਦੀ ਖਾਤਰ ਮਰਨ ਵਾਲਾ ਹੋਵੇ, ਪੰਜਾਬ ਦੀ ਖਾਤਰ ਜਿਉਣ ਵਾਲਾ ਹੋਵੇ। ਆ ਇੱਕ ਨਮੂਨਾ ਇਹਦਾ ਲੈ ਲਓ, ਫਿਰ ਅਗਲੀ ਵੀਡੀਓ ਫੇਰ ਕਰਾਂਗੇ। ਹੁਣ ਇਹਨੂੰ ਕਹੋ ਵੀ ਮੁੱਕਰੇ ਵੀ ਆ, ਇਹਦੀ ਰਿਕਾਰਡਿੰਗ ਨਹੀਂ। ਹੁਣ ਇਹਦੇ ਤੇ ਹੁਣ ਕੀ ਗੋਲ ਮੋਲ ਜਵਾਬ ਦੇਊਗਾ ਉਹ ਗਾਂਹ ਤੁਸੀਂ ਵੇਖ ਲਿਓ ਵੀ ਆ ਹਰ ਗੱਲ ਦੇ ਉੱਤੇ ਵੀ ਮੈਂ ਆਹ ਸੁਣ ਲਿਓ ਹੁਣ ਤੁਸੀਂ ਪਹਿਲਾਂ।
ਹਾਂਜੀ ਵਾਹਿਗੁਰੂ ਜੀ।
ਹੈਲੋ।
ਹਾਂਜੀ ਮਹਾਰਾਜ। ਹੈਲੋ।
ਬਾਬਾ ਜੀ।
ਹਾਂਜੀ।
ਮਹਾਰਾਜ, ਉੱਧਰ ਮੇਰੀ ਗੱਲਬਾਤ ਹੋ ਗਈ, ਐਮ ਐਲ ਏ ਨੂੰ ਲਾਇਆ ਸੀ ਫੋਨ ਹੁਣੇ ਮੈਂ।
ਕਿਹੜੇ ਨੂੰ? ਉਹ ਜਿਹੜੀ ਕੀ ਹੈ ਜਨਾਨੀ ਜੀ?
ਹਾਂ।
ਹਾਂ ਹਾਂ।
ਤੇ ਪੈਸਿਆਂ ਦਾ ਵੀ ਘਰੋਂ ਕਿਆ ਕਰਤਾ ਸਿਸਟਮ, ਤੁਸੀਂ ਤੁਹਾਨੂੰ ਫੋਨ ਨਹੀਂ ਆਉਣਾ ਕਿਸੇ ਦਾ ਵੀ, ਨਾ ਹੀ ਜਾਣਾ।
ਚਲੋ।
ਠੀਕ ਹੈ ਜੀ, ਬਸ ਤੁਸੀਂ ਬੇਫਿਕਰ ਰਹੋ ਜਿੰਨਾ ਚਿਰ ਸਾਹ ਚੱਲਦੇ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਲੋ, ਤੁਹਾਡੇ ਭਰਾਵਾਂ ਨਾਲ ਹੀ ਆ ਮਹਾਰਾਜ, ਹਨਾ?
ਠੀਕ ਹੈ ਜੀ। ਹਾਂਜੀ, ਚਲੋ ਕਰ ਲੈ ਲਓ ਸੁੱਖ ਮਹਾਰਾਜ ਹੁਣ।
ਚਲੋ, thank you ਭਾਜੀ।
ਵਾਹਿ ਖਾਲਸਾ।
ਇਹ ਕਾਹਦਾ ਡਰ ਸੀਗਾ ਜੀ ਜਿਹੜਾ ਐਮ ਐਲ ਏ ਦੇ ਨਾਲ ਸਮਝੌਤਾ ਕਰਨਾ ਪਿਆ ਵੀ ਪੈਸੇ ਵੀ ਉੱਥੋਂ ਘਰੋਂ ਗਾਇਬ ਕਰਤੇ ਆ, ਤੁਸੀਂ ਹੁਣ ਡਰੋ ਨਾ। ਕਿਹੜੇ ਪੈਸੇ ਸੀ ਜੀ ਉਹ ਫਿਰ? ਇਹ ਹੁੰਦਾ ਹੈ ਕਿਸੇ ਨੂੰ ਨੱਪ ਕੇ ਬਦਨਾਮ ਕਰਕੇ ਕਿਸੇ ਦਾ ਸ਼ੋਸ਼ਣ ਕਰਨਾ। ਕੀ ਫਿਰ ਤੁਸੀਂ ਉਹ ਚਰਨ ਘਾਟ ਵਾਲੇ ਨਾਲੋਂ ਗੁਨਾਹਗਾਰ ਘੱਟ? ਉੱਥੇ ਤੈਨੂੰ ਬੇਅਦਬੀ ਨਹੀਂ ਦਿਸੀ ਗੁਰੂ ਗ੍ਰੰਥ ਸਾਹਿਬ ਦੀ, ਜੋ ਤੁਸੀਂ ਉੱਥੇ ਲੁੱਟਪਾਟ ਕੀਤੀ, ਉਹ ਸਾਰੀਆਂ ਵੀਡੀਓ ਜਿਹੜੀਆਂ ਸੀ ਉਹ ਉਹਦੇ ਵਿੱਚ ਸੀਗੀਆਂ। ਇਹ ਜੇ ਇਹ ਸੱਚਾ ਸੀ, ਇਹਨੂੰ ਸਬੂਤ ਉਹ ਦੇਣੇ ਚਾਹੀਦੇ ਸੀ ਸਗੋਂ ਪੁਲਿਸ ਨੂੰ। ਉਹਦੇ ਵਿੱਚੋਂ ਬਹੁਤ ਵੱਡੀ ਰਕਮ ਦਾ ਹਿੱਸਾ ਜਿਹੜਾ ਇਹਦੇ ਨਾਲ ਕੋਈ ਬੰਦਾ ਉਹ ਸਰਪੰਚ ਸਰਪੰਚ ਉਹਦੇ ਥਰੂ ਐਮ ਐਲ ਏ ਨੂੰ ਗਿਆ। ਫਿਰ ਐਮ ਐਲ ਏ ਨੇ ਜਗਰਾਉਂ ਪੁਲਿਸ ਤੇ ਦਬਾਅ ਪਾਇਆ ਵੀ ਇਸ ਮਸਲੇ ਦੇ ਉੱਤੇ ਤੁਸੀਂ ਨਹੀਂ ਬੋਲਣਾ ਕੁਛ। ਤੇ ਉਹ ਲੜਕੀ ਦੇ ਜਿਹੜੇ ਨੇ ਮੈਸੇਜ ਕੀਤਾ ਉਹ ਕੁੜੀ ਨੂੰ, ਪਹਿਲਾਂ ਐਫ ਆਈ ਆਰ ਦੇ ਉੱਤੇ ਭਰਾ ਬਣ ਕੇ ਸਾਈਨ ਕਰਕੇ ਆਉਂਦਾ ਗਾਰਡੀਅਨ ਤੌਰ ਤੇ, ਤੇ ਇੱਕ ਘੰਟੇ ਬਾਅਦ ਕੀ ਮੈਸੇਜ ਕਰਦਾ ਤੁਸੀਂ ਆਪ ਹੀ ਦੇਖ ਲਿਓ। ਇੱਕ ਛੋਟੀ ਜਿਹੀ ਹੋਰ ਸੁਣ ਲਿਓ।
ਉਹਦੇ 'ਚ ਇਹ ਗੱਲ ਨਹੀਂ ਹੋਈ ਵੀ ਸਾਨੂੰ ਉਹਦੇ ਅਸੀਂ ਕਿਹਾ ਵੀ ਪੈਸੇ ਦੇ, ਤੇ ਬਾਬਾ ਕਹਿੰਦਾ ਮਹੀਨੇ ਪਿੱਛੇ ਦਊਂਗਾ। ਮੈਂ ਕਿਹਾ ਵੀ ਜਿਹੜਾ ਗਲਾਂ 'ਚ ਇੰਨੇ ਖੱਡੇ ਖੁੱਡੇ ਪਾਏ ਆ, ਛਾਪਾਂ ਛੱਲੇ ਪਾਏ ਆ, ਇਹ ਵੇਚਦੇ ਤੇ ਇਹਦੇ ਤੁਹਾਨੂੰ ਪੈਸੇ ਦੇ ਦੇ ਕੁੜੀ ਦੇ ਦੇਈਏ।
ਹਾਂ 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 ਹਾਂ।
ਹੁਣ ਉਹ ਕੁੜੀ ਆ ਜਿਹੜੀ ਜਗਰਾਉਂ ਵਾਲੀ, ਜਿਹਨੇ ਕਿਸੇ ਨੇ ਵੀਰ ਨੇ ਉਹਦਾ, ਪਹਿਲੀ ਗੱਲ ਉਹ ਵਿਚਾਰੀ ਡਰੀ ਫਿਰਦੀ ਆ ਉਹ, ਕਿਉਂਕਿ ਉਹਦਾ ਪਿਓ ਵੀ ਵਿਚਾਰੀ ਦੀ ਮਾਂ ਉਹਦੀ ਹੈ ਨਹੀਂ, ਤੇ ਉਹ ਡਰੀ ਵਿਚਾਰੀ ਲੁਕੀ ਫਿਰਦੀ ਰਹੀ ਕਿੰਨਾ ਚਿਰ, ਕਦੇ ਕਿਸੇ ਰਿਸ਼ਤੇਦਾਰੀ 'ਚ, ਕਦੇ ਰਿਸ਼ਤੇਦਾਰੀ ਕਦੇ 'ਚ। ਜਿਹੜੇ ਵੀਰ ਨੇ ਕਿਸੇ ਪੱਤਰਕਾਰ ਵੀਰ ਨੇ ਕੁੜੀ ਨਾਲ ਗੱਲ ਕਰਨੀ ਹੋਈ, ਵੈਸੇ ਮੇਰੇ ਕੋਲੇ ਕੁੜੀ ਦੀ ਸਾਰੀ ਵੀਡੀਓ ਵੀ ਰਿਕਾਰਡਿੰਗ ਜਿਹੜੀ ਉਹਨੇ ਸਾਨੂੰ ਦਿੱਤੀ ਆਪ ਕਰਕੇ ਸਾਡੇ ਨਾਲ ਸਾਰੀ ਹੈਗੀ ਆ। ਇੱਕ ਵੀ ਪੈਸਾ ਲੜਕੀ ਨੂੰ ਨਹੀਂ ਗਿਆ।
ਉਹ ਉਹ ਜੇ ਅੱਜ ਵੀ ਕੇਸ ਖੁੱਲ੍ਹ ਜੇ ਤੇ ਇਹ ਬੰਦਿਆਂ ਦੇ ਕੀ ਕੁਛ ਵਿੱਚੋਂ ਬਾਹਰ ਨਿਕਲੂਗਾ ਤੁਸੀਂ ਸੋਚ ਨਹੀਂ ਸਕਦੇ। ਹੁਣ ਵੀਰੋ ਕਿ ਨਸ਼ੇ ਵਾਲੀ ਗੱਲ ਆ ਜਿਹੜੀ, ਉਹਦੇ ਤੇ ਵੀ ਮੈਂ ਬੇਨਤੀ ਕਰੂੰਗਾ ਡੀ ਜੀ ਪੀ ਸਾਹਿਬ ਨੂੰ, ਕਿਉਂਕਿ ਉਹ ਹਜੇ ਗੱਲਾਂ ਬਾਹਰ ਨਹੀਂ ਸੋਸ਼ਲ ਮੀਡੀਆ ਤੇ ਲਿਆਉਣ ਵਾਲੀਆਂ। ਉਹ ਮੈਂ ਬਹੁਤ ਕੁਛ ਪਿਆ ਜਿਹੜਾ ਉਹ ਬਾਹਰ ਆਉਣਾ ਚਾਹੀਦਾ। ਉਹਦਾ ਛੋਟਾ ਜਿਹਾ ਇੱਕ ਨਮੂਨਾ ਬਣ ਗਈ, ਤੁਹਾਨੂੰ ਮੈਂ ਰਿਕਾਰਡਿੰਗ ਥੋੜ੍ਹੀ ਜਿਹੀ ਸੁਣਾਊਂਗਾ ਕਿਉਂਕਿ ਲੰਬੀ ਆ। ਇੱਕ ਸਮਗਲਰ ਦੀ ਤੇ ਇੱਕ ਪੁਲਿਸ ਅਫਸਰ ਦੀ ਗੱਲ ਹੋ ਰਹੀ ਆ, ਉਹਦੇ ਤੇ ਫਿਰ ਆਪਾਂ ਅਗਲੀ ਵੀਡੀਓ ਕਰਾਂਗੇ। ਥੋੜ੍ਹਾ ਜਿਹਾ ਤੁਹਾਨੂੰ ਵੀ ਸੁਣਾ ਕੇ ਤੇ ਆ ਮੈਸੇਜ ਦਿਖਾ ਕੇ ਫਿਰ ਆਪਾਂ ਅੱਗੇ ਚੱਲਦੇ ਹਾਂ। ਉਹ ਮੈਸੇਜ ਦੋਸਤੋ ਮੇਰੇ ਦੂਜੇ ਫੋਨ 'ਚ ਆ, ਚਲੋ ਅਗਲੀ ਵੀਡੀਓ 'ਚ ਮੈਂ ਤੁਹਾਨੂੰ ਕਰ ਦੂੰਗਾ। ਤੇ ਪਰ ਦੁੱਖ ਦੀ ਗੱਲ ਤਾਂ ਇਹ ਹੈ ਵੀ ਜਿਹੜੀ ਟਕਸਾਲ ਦੇ ਵਿੱਚੋਂ ਕਈ ਵਾਰ ਯੋਧਿਆਂ ਦੀ ਖਾਨ ਪੈਦਾ ਕਰਦੀ ਸੀ, ਆਹ ਪੈਦਾ ਹੋ ਰਹੀ ਹੈ ਜੀ। ਆਹ ਦੇਖ ਲਓ, ਆਹ ਦਮਦਮੀ ਟਕਸਾਲ ਦੇ ਵਿੱਚ ਉਹ ਬੈਠਾ, ਉਹ ਪਾਠ ਕਰ ਰਿਹਾ ਜਿਹੜਾ ਟੀਕਾ ਲਾ ਰਿਹਾ। ਇਹ ਹਾਲਾਤ ਹੈ ਸਾਡੇ ਇਸ ਵੇਲੇ ਧਰਮ ਦੇ। ਕੀ ਕਰੋਗੇ, ਕਿੱਧਰ ਨੂੰ ਜਾਵਾਂਗੇ? ਤੇ ਰਹਿੰਦੀ ਖੁੰਦੀ ਕਸਰ ਸ਼ਹੀਦ ਭਾਈ ਸਤਵੰਤ ਸਿੰਘ ਦੇ ਭਤੀਜੇ ਨੇ ਨਿਊਜ਼ੀਲੈਂਡ 'ਚ ਕੱਢ ਦਿੱਤੀ। ਇਕਬਾਲੀਆ ਜੁਰਮ ਇਕਬਾਲ ਕੀਤਾ ਵੀ ਮੈਂ ਜਿਹੜਾ ਆਹ ਬੱਚਾ ਉੱਥੇ ਓਵਰਡੋਜ਼ ਨਾਲ ਜਿਹੜੇ ਦੋ ਬੱਚੇ ਇਹਦੇ ਉਹ ਪੀਣ ਦੇ ਨਾਲ ਮਰੇ ਤੇ ਬਾਈ ਸਾਲ ਦੀ ਸਜ਼ਾ ਹੋਣੀ, ਤੇ ਐਡਾ ਨਾਮੀ ਗ੍ਰਾਮੀ ਪਰਿਵਾਰ ਨਸ਼ੇ ਤੇ ਡਰੱਗ ਨਾਲ ਜੁੜ ਜਾਣਾ, ਤੇ ਕਿੱਡੀ ਵੱਡੀ ਕੌਮ ਦੀ ਇਹਨਾਂ ਇਹਨਾਂ ਉਹਦੇ ਵਾਰਸਾਂ ਨੇ ਇਹ ਕੌਮ ਦੀ ਸਾਡੀ ਦੀ ਕਿੱਡੀ ਵੱਡੀ ਜਿਹੜੀ ਹੈ ਬੇਇੱਜ਼ਤੀ ਕਰਵਾਈ ਇਹਨਾਂ ਲੋਕਾਂ ਨੇ। ਇੱਥੇ ਪੰਜਾਬ 'ਚ ਇਹ ਗੱਲਾਂ ਕਰਦੇ ਆ ਵੀ ਅਸੀਂ ਨਸ਼ੇ ਦੇ ਨਾਲ ਲੜ ਰਹੇ ਹਾਂ ਜੀ, ਅਸੀਂ ਡਰੱਗ ਨੌਜਵਾਨਾਂ ਨੂੰ ਬਚਾ ਰਹੇ ਹਾਂ। ਨੌਜਵਾਨ ਕਿਵੇਂ ਬਚਣਗੇ ਜਦੋਂ ਵਾੜ ਹੀ ਖੇਤ ਨੂੰ ਖਾਈ ਜਾਂਦੀ ਆ? ਉਹ ਜਿਹੜੀਆਂ ਮੇਰੇ ਮੈਂ ਕਹਿੰਦਾ ਵੀ ਮੈਂ ਉਹ ਪ੍ਰੂਫ ਜੇ ਬਾਹਰ ਕੱਢ ਦਿੱਤੇ ਨਾ ਤੇ ਬ- ਦੋਸਤੋ ਕੁਛ ਨਹੀਂ ਬਚਣਾ। ਬਹੁਤ ਇੱਥੇ ਤਾਂ ਕਿਵੇਂ ਕਿਸੇ ਤੋਂ ਕੋਈ ਦਸ ਗ੍ਰਾਮ ਫੜ ਲਈ, ਕੋਈ ਪੰਜਾਹ ਗੋਲੀਆਂ ਫੜ ਲਈਆਂ, ਸੌ ਗੋਲੀ ਫੜ ਲਈ। ਉਹ ਦੋਸਤੋ ਇਹ ਤਾਂ ਗੱਲਾਂ ਹੀ ਕੁਛ ਕਿਤੇ ਹੋਰ ਨੇ। ਇਹ ਤਾਂ ਕਿੱਥੋਂ ਆਉਂਦਾ ਤੇ ਕਿੱਥੇ ਜਾਂਦਾ ਤੇ ਕੀ ਕੁਛ ਹੁੰਦਾ ਤੁਹਾਨੂੰ ਪਤਾ ਹੀ ਨਹੀਂ ਕਿਸੇ ਦਾ। ਕੀ ਰੋਈਏ।
ਇਹਦੇ ਕਿੱਦਾਂ ਕਿਤੇ
ਆ ਸੁਣਿਓ ਜੀ ਰਿਕਾਰਡਿੰਗ, ਇਹ ਇੱਕ ਸਮਗਲਰ ਤੇ ਇੱਕ ਪੁਲਿਸ ਅਫਸਰ ਦੀ ਗੱਲ ਹੋ ਰਹੀ ਆਪਸ ਵਿੱਚ। ਇਹ ਵਿਚਾਰੇ ਕੋਈ ਦੁਖੀ ਹੋਏ ਮੁਲਾਜ਼ਮ ਸਾਨੂੰ ਭੇਜ ਦਿੰਦੇ, ਮੈਨੂੰ ਕਿਸੇ ਨੇ ਭੇਜੀ ਦੋ ਚਿੱਠੀਆਂ ਇਹੋ ਜਿਹੀਆਂ ਜਿਨ੍ਹਾਂ ਦੇ ਵਿੱਚ ਜਿਹੜੇ ਮੁਲਾਜ਼ਮਾਂ ਦੀ ਜਾਂਚ ਕਰਨ ਵਾਸਤੇ ਲਿਖਿਆ ਗਿਆ, ਜਿਹੜੇ ਵੱਡੇ ਅਫਸਰ ਨੂੰ ਲਿਖਿਆ ਗਿਆ, ਇਸ ਵੇਲੇ ਉਹ ਮੁਲਾਜ਼ਮ ਉਸੇ ਅਫਸਰ ਨਾਲ ਡਿਊਟੀ ਕਰ ਰਹੇ ਆ। ਵਾੜ ਖੇਤ ਨੂੰ ਖਾ ਨਹੀਂ ਰਹੀ। ਤੇ ਆਹ ਸੁਣ ਲਿਓ ਥੋੜ੍ਹੀ ਜਿਹੀ ਤੁਸੀਂ।
ਤਗੜੇ ਬੰਦੇ ਨੂੰ ਸਾਰੇ ਨੂੰ ਸਮਾਣੇ ਦਾ ਹੀ ਆਉਂਦਾ ਰਿਹਾ ਕੇ।
ਅੱਛਾ, ਪੰਮਾ ਹੀ ਨਿਕਲਦਾ ਰਿਹਾ ਸਾਰਾ।
ਪੰਮਾ ਹੀ ਪੰਮਾ ਹੀ।
ਕੀ ਇਹ ਤੇ ਫਿਰ ਆਪ ਹੀ ਵੇਚ ਦੇਣਾ ਲਿਆ ਮਕਾ ਕੇ ਸਾਰਾ ਬਾਰਡਰ ਤੋਂ ਤੇ।
ਉਹ ਆਪ ਹੀ ਆਪ ਹੀ ਮਗਾ ਇਹਨਾਂ ਦਾ ਆਪੇ ਚਲਾ ਲਿਆ ਹੀ ਕੰਮ ਤੇ।
ਉਹੀ ਆ, ਇਹ ਸੀ ਐਸ ਸਟਾਰ ਸ਼ੁਰੂ ਤੋਂ ਜਦੋਂ ਦੇ ਵੇਚਣ ਦੇ ਇਹਨਾਂ ਨੂੰ ਉਦੋਂ ਦੇ ਲੱਗੇ ਆ।
ਇਹ ਹਾਲੀ ਤੱਕ ਇਹਨਾਂ ਦਾ ਪਤਾ ਨਹੀਂਗਾ, ਉਹ ਤਾਂ ਪਤਾ ਹੀ ਗਏ ਨਾ ਰਾਜਜੀਤ ਇੰਦਰਜੀਤ, ਇਹਨਾਂ ਦਾ ਪਤਾ ਨਹੀਂ।
ਇੰਦਰਜੀਤ ਤੇ ਰਾਜਜੀਤ ਤਾਂ ਫੰਦੇ ਗਏ, ਤੇ ਬਾਕੀ ਇਹ ਕਿੰਨੇ ਰਾਜਜੀਤ ਤੇ ਕਿੰਨੇ ਇੰਦਰਜੀਤ ਹੋਰ ਆ। ਇਹ ਰਿਕਾਰਡਿੰਗ ਦੇ ਵਿੱਚ ਪਤਾ ਨਹੀਂ ਕਿੰਨੇ ਸਮਗਲਰਾਂ ਦਾ ਨਾਂ ਤੇ ਕਿੰਨੇ ਪੁਲਿਸ ਅਫਸਰਾਂ ਦਾ ਨਾਂ ਔਰ ਕੁਆਂਟੀਟੀ ਕਿੰਨੀ।
ਤੁਸੀਂ ਹੈਰਾਨ ਹੀ ਰਹਿ ਜਾਓਗੇ, ਹੈਰਾਨ ਹੀ।
ਇਹ ਕਰਦੇ ਰਹੇ ਆ ਦੋਵੇਂ ਜਣੇ।
ਹੂੰ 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 ਹੂੰ।
ਸਾਰਾ ਸਮਾਨ ਤਾਂ ਗੁਰਚਰਨ ਇਹਨਾਂ ਨੇ ਢੋਇਆ ਤੇ ਇਹਨਾਂ ਨੇ
ਤੁਹਾਨੂੰ ਕਾਹਦੇ ਲਈ ਦਿੰਦੇ ਸੀ ਨਾ ਇਹ?
ਖਾ ਲੈਂਦੇ ਤੇ ਭਾਗੇ ਵੇਚਦੇ ਲੈ ਗਏ ਸੁਣਨ ਵਾਲਿਆਂ ਨੇ ਇਹਨੂੰ ਅੱਠ ਕਿੱਲੇ ਪੈਲੀ ਦਿੱਤੀ ਆ, ਕੋਈ ਪੈਲੀ ਦਾ ਝਗੜਾ ਸੀ ਉੱਥੇ।
ਅੱਛਾ। ਅੱਛਾ।
ਅੱਠ ਅੱਠ ਕਿੱਲੇ ਪੈਲੀ ਗਿਫਟ ਸਮਗਲਰਾਂ ਵੱਲੋਂ। ਡੀਜੀਪੀ ਸਾਹਿਬ, ਮੈਂ ਤੁਹਾਨੂੰ ਇਹ ਭੇਜ ਰਿਹਾ ਤੁਹਾਡੇ WhatsApp number ਤੇ, ਰੱਬ ਦੇ ਵਾਸਤੇ ਪੰਜਾਬ ਨੂੰ ਬਚਾ ਲਓ। ਆਹ ਨੇ ਜਿਹੜੇ ਵੱਡੇ ਮਗਰਮੱਛ ਹੈ, ਇਹਦੇ 'ਚ ਕਿੰਨੀ ਕਿੰਨੀ ਕੁਆਂਟੀਟੀ, ਪਚਵੰਜਾ ਪਚਵੰਜਾ ਕਿੱਲੋ। ਤੇ ਮੈਂ ਕਹਿੰਦਾ ਵੀ ਇਹ ਚੀਜ਼ਾਂ ਸੋਸ਼ਲ ਮੀਡੀਆ ਤੇ ਨਾ ਆਉਣ, ਇਹਨਾਂ ਦੀ ਜਾਂਚ ਹੋ ਜਾਵੇ। ਤੇ ਜੇ ਤੁਸੀਂ ਲੋਕੋ ਸਾਥ ਦਿਓਗੇ ਤੇ ਪੰਜਾਬ ਬਚੂਗਾ, ਨਹੀਂ ਨਹੀਂ ਬਚਣਾ। ਤੇ ਪੰਜਾਬ ਬਚਾਉਣਾ ਕਿਹਨਾਂ ਤੋਂ ਆ? ਜਿਹੜੇ ਰੌਲਾ ਪਾਉਣ ਵਾਲੇ, ਪੰਜਾਬ ਨੂੰ ਬਚਾਉਣਾ ਕਿਹਨਾਂ ਤੋਂ ਬਚਾਉਣਾ ਅਸੀਂ? ਕੀ ਤੋਂ ਬਚਾਉਣਾ ਪੰਜਾਬ ਅਸੀਂ? ਕੋਈ ਇਹ ਦੱਸ ਦਿਓ। ਕੋਈ ਕੋਈ ਬੰਦਾ ਦੱਸੋ ਵੀ ਕਿ ਕੋਈ ਬੰਦੇ ਨੂੰ ਪੰਜਾਬ ਦਾ ਦਰਦ ਹੋਵੇ। ਹਰ ਬੰਦਾ ਕੋਈ ਕਿਸੇ ਪਾਸੇ ਨੂੰ ਹੋਇਆ, ਕੋਈ ਕਿਸੇ ਪਾਸੇ ਨੂੰ, ਕਿਸੇ ਦਾ ਕੋਈ ਮੁੱਦਾ, ਕਿਸੇ ਦਾ ਕੋਈ ਮੁੱਦਾ, ਕਿਸੇ ਦਾ ਕੋਈ ਮੁੱਦਾ। ਦਿਓ ਆਗਿਆ ਦੋਸਤੋ। ਪਰ ਡੀਜੀਪੀ ਸਾਹਿਬ ਚੰਗੇ ਅਫਸਰ ਹੈ, ਠੀਕ ਹੈ, ਜਿਹੜੀ ਉਹਨਾਂ ਨੇ ਹੁਣ ਤੱਕ ਫੈਸਲੇ ਲਏ ਆ, ਸਖਤ ਲਏ ਆ। ਜੇ ਇਹ ਇਹਦੇ 'ਚ ਇਹ ਵੀ ਹੈ ਵੀ ਜੇ ਚਲੋ ਮੁਲਾਜ਼ਮ ਛੋਟੇ ਤੁਸੀਂ ਡਿਸਮਿਸ ਕੀਤੇ ਤੇ ਵੱਡਿਆਂ ਵੱਲ ਕੌਣ, ਵੱਡਿਆਂ ਵੱਲ ਵੀ ਧਿਆਨ ਦਿਓ। ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖਣ ਨੂੰ ਤੁਹਾਨੂੰ ਮਿਲੂਗਾ, ਕਿਉਂਕਿ ਇੱਥੇ ਐਡੇ ਐਡੇ ਘੁਟਾਲੇ ਪਏ ਆ, ਉਧਰ ਵੀ ਤੁਹਾਨੂੰ ਨਿਗਾਹ ਕਰਨੀ ਚਾਹੀਦੀ ਹੈ। ਜਿਹੜਾ ਕੰਮ ਤੁਸੀਂ ਕੀਤਾ ਸਲਾਹੁਣਯੋਗ ਆ, ਕਿਉਂਕਿ ਇਹੋ ਜਿਹੀ ਚੀਜ਼ ਦੀ ਨਹੀਂ ਥਾਂ ਹੋਣੀ ਚਾਹੀਦੀ, ਅਸੀਂ ਤਾਂ ਆਪ ਖੁਦ ਕਹਿੰਦੇ ਹਾਂ। ਜੇ ਇਸ ਇਸ ਤਰ੍ਹਾਂ ਦੇ ਮੁਲਾਜ਼ਮ ਬਚਣ ਲੱਗ ਗਏ ਤੇ ਡੀਜੀਪੀ ਸਾਹਿਬ ਨੂੰ, ਪਰ ਇਹ ਆ ਵਿਤਕਰਾਬਾਜ਼ੀ ਨਾ ਹੋਵੇ। ਜੇ ਇਹ ਚਲਾਈ ਆ ਤੁਸੀਂ ਇਹ ਮੁਹਿੰਮ, ਤੇ ਇਹਦੇ ਵਿੱਚ ਫਿਰ ਜਿਹੜੀ ਆ ਛਾਨਣੀ ਆ ਇੱਕੋ ਜਿਹੀ ਲੱਗਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।